ਘੰਟਾ ਹੋ ਗਿਆ ਵੇਟ ਕਰੀ ਜਾਂਦੇ ਨੂੰ ਯਾਰ, ਕਦੋਂ ਕੁ ਆਊਗੀ? ਹੁਣ ਤਾਂ ਛੁੱਟੀ ਦਾ ਟਾਈਮ ਤਾਂ ਹੋਇਆ ਪਿਆ ਹਸਪਤਾਲ 'ਚ। ਆ ਗਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਹ ਹਸਪਤਾਲ 'ਚ ਕੰਮ ਕਰਦੇ ਹੋ ਜੀ?
ਹਾਂਜੀ।
ਉਹ ਨਾ ਮੈਂ ਐਂ ਪਤਾ ਕਰਨਾ ਸੀ, ਮੇਰਾ ਲਿਹਾਜੀ ਨਾ ਇੱਥੇ ਦਾਖਲ ਹੈ, ਵੀ ਉਹਨੂੰ ਛੁੱਟੀ ਛਾਟੀ ਕਦੋਂ ਕੁ ਮਿਲੂ?
ਮੈਨੂੰ ਤਾਂ ਪਤਾ ਨਹੀਂ, ਤੁਸੀਂ ਅੰਦਰ ਜਾ ਕੇ ਪਤਾ ਕਰ ਲਓ, ਮੈਂ ਥੋੜਾ ਜਲਦੀ 'ਚ ਆ।
ਉਹ ਮੇਰੀ ਗੱਲ ਤਾਂ ਸੁਣੋ।
ਹਾਂ ਹਾਂ, ਤੁਸੀਂ ਅੰਦਰ ਵਗ ਜਾਓ, ਪਤਾ ਕਰ ਲਓ।
ਲੈ, ਪਤਾ ਕਰਨ ਨੂੰ ਮੇਰਾ ਕਿਹੜਾ ਕੋਈ ਹੈਗਾ ਇੱਥੇ, ਇਹਦਾ ਇੱਕ ਬਹਾਨਾ ਸੀ ਤੇਰੇ ਨਾਲ ਗੱਲ ਕਰਨ ਦਾ। ਗੱਲ ਹੀ ਨਹੀਂ ਸੁਣਦੀ, ਪਤਾ ਨਹੀਂ ਕੀ ਪੈਰ 'ਚ ਭੌਰੀ ਹੈ ਇਹਦੇ, ਵੀ ਦੋ ਮਿੰਟ ਖੜ ਕੇ ਗੱਲ ਤਾਂ ਸੁਣ ਲੈ। ਜਾ ਯਾਰ।
ਪੁੱਤ ਮਨਿੰਦਰ, ਜਿਹੜੇ ਹੈਗੇ ਨੇ ਨਾ ਸਾਰੇ ਸੁੱਕੇ ਜਿਹੇ ਲੀੜੇ, ਉਹ ਮੈਨੂੰ ਫੜਾ ਦੇ, ਬੈਠੀ ਬੈਠੀ ਤੈਂ ਮਾਰਦਾ ਨਹੀਂ ਸਾਰਿਆਂ ਦੀ।
ਚਾਚੀ, ਮੈਂ ਜਾਣੀ ਆ, ਟਾਈਮ ਹੋ ਗਿਆ ਸੀਗਾ ਮੇਰਾ।
ਟਾਈਮ ਤਾਂ ਹੋ ਗਿਆ ਭਾਈ, ਇਹ ਟਾਈਮ ਦਾ ਤਾਂ ਤੈਨੂੰ ਪਤਾ ਲੱਗ ਗਿਆ ਵੀ ਮੇਰੀ ਡਿਊਟੀ ਦਾ ਟਾਈਮ ਹੋ ਗਿਆ ਤੇ ਹੁਣ ਘਰੋਂ ਜਾਣਾ, ਤੇ ਐਂ ਵੀ ਦੇਖ ਲਿਆ ਕਰ ਵੀ ਤੜਕੇ ਉੱਠ ਕੇ ਕੰਮ ਵੀ ਕੋਈ ਕਰਨਾ ਹੁੰਦਾ ਹੈਗਾ।
ਨਾ ਮੰਮੀ, ਲੈ ਕੰਮ ਕਰਨ ਨੂੰ ਦੱਸ, ਆਪਾਂ ਦੋਵੇਂ ਹੈਗੀਆਂ ਤਾਂ ਹੈ, ਸਾਰਾ ਕੰਮ ਆਪਾਂ ਦੋਨੇ ਕਰ ਤਾਂ ਲੈਣੀਆਂ। ਇਹਨੂੰ ਮਹਾਰਾਣੀ ਨੂੰ ਕੰਮ ਕਰਨ ਦੀ ਦੱਸ ਕੀ ਲੋੜ ਹੈ?
ਨਹੀਂ, ਮੈਂ ਝਾੜੂ ਪੋਚਾ ਸਾਰਾ ਕਰ ਗਈ, ਰਸੋਈ ਦਾ ਵੀ ਕੰਮ ਸਾਰਾ ਨਿਬੇੜਤਾ।
ਓਹੋ, ਏਡਾ ਵੱਡਾ ਅਹਿਸਾਨ ਕਾਹਤੋਂ ਕਰਤਾ ਸਾਡੇ ਤੇ।
ਆਹਾ ਹਾ ਹਾ, ਕਿੰਨਾ ਕੰਮ ਕਰੇ ਈ ਰਸੋਈ ਦੇ ਵਿੱਚ ਖੜ ਕੇ, ਮੌਜ ਨਾਲ ਪੱਖੀ ਉੱਥੇ ਚੱਲਦੀ ਨਹੀਂ, ਉੱਥੇ ਕੰਮ ਕਰਨਾ ਕੀ ਔਖਾ ਹੈਗਾ ਹੈ?
ਆ ਲਾ ਲਾ ਕੇ ਮੰਮੀ ਨਵੇਂ ਤੋਂ ਨਵਾਂ ਸੱਟ ਦਿੰਦੀ ਆ ਹੈ, ਆਹ ਕਨੀ ਭਰੀ ਪਈ ਇਹਦੇ ਕੱਪੜਿਆਂ ਨਾਲ।
ਹਾਂ ਤੇ
ਚਾ-
ਆ ਪੁੱਛ, ਆ ਸਾਰਾ ਕੁਛ ਇਹ ਕਰਦੀ ਹੈਗੀ ਕੰਮ, ਤੂੰ ਵੀ ਕੁਛ ਕਰ ਲਿਆ ਕਰ, ਆ ਕੇ ਹੱਥ ਵਟਾ ਲਿਆ ਕਰ। ਤੇ ਆ ਕੇ ਮੈਡਮ ਅੰਦਰ ਵੜੀ ਤੇ ਪੱਖਾ ਛੱਡਿਆ ਤੇ ਟੌਰ ਨਾ ਸੌਂਗੀ। ਹੈ
ਤੁਹਾਨੂੰ ਪਤਾ ਤਾਂ ਹੈਗਾ, ਸਾਰਾ ਦਿਨ ਉੱਥੇ ਮੈਂ ਥੱਕ ਕੇ ਆਉਣੀ ਆ, ਹੁਣ ਜਾਂਦੀ ਕਰ ਤਾਂ ਜਾਨੀ ਆ ਕੰਮ।
ਥੱਕਣ ਨੂੰ ਉੱਥੇ ਕਰਦੀ ਕੀ ਆ ਤੂੰ?
ਸੱਚ ਹਾਂ ਮੰਮੀ, ਬਾਹਲਾ ਕੰਮ ਹੁੰਦਾ ਇਹਨੂੰ ਤਾਂ, ਉੱਥੇ ਮਰੀਜ਼ ਆਉਂਦੇ ਆ, ਇਲਾਜ ਤਾਂ ਇਹੀ ਕਰਦੀ, ਆਪਰੇਸ਼ਨ ਤਾਂ ਇਹ ਕਰਦੀ ਆ ਉੱਥੇ।
ਲਾ ਕਰਦੀ ਆ ਇਹ ਆਪਰੇਸ਼ਨ। ਨਹੀਂ, ਕਿਹੜੇ ਆਪਰੇਸ਼ਨ ਕਰਨੇ ਨੇ ਉੱਥੇ? ਡਾਕਟਰਾਂ ਨੇ ਕਦੇ ਤਾਂ ਤੋਂ ਕੈਂਚੀ ਮੰਗਾ ਲਈ, ਕਿਤੇ ਤੇ ਉਸ ਮੰਗਾ ਲਿਆ, ਤੇ ਸਾਰਾ ਦਿਨ ਉੱਥੇ ਗੇੜੇ ਕੱਢਦੀ ਤੁਰੀ ਫਿਰਦੀ ਹੁੰਦੀ ਆ ਜਾਂ ਕਿ
ਬਸ ਮਾੜਾ ਜਿਹਾ ਮਰੀਜ਼ਾਂ ਨੂੰ ਐਂ ਪੁੱਛਣਾ, ਭਾਈ ਕਾ ਖਾ ਲਿਆ ਜਾਂ ਤੁਸੀਂ ਖਾ ਲਓ, ਕਿੰਨਾ ਕੁ ਕੰਮ ਹੈ।
ਹਾਂ ਬਸ ਆਹੀ ਕੰਮ ਆ ਉੱਥੇ। ਨਾਲੇ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤਨਖਾਹ ਦੱਸ ਪਹਿਲਾਂ ਕਦੋਂ ਆਉਣ ਵਾਲੀ ਹੈ ਤੇਰੀ ਹੁਣ?
ਅੱਜ ਆ ਜੂਗੀ ਤਨਖਾਹ।
ਅੱਜ ਆ ਜੂਗੀ? ਮੇਰੀ ਗੱਲ ਸੁਣ, ਉਹਦੇ ਵਿੱਚੋਂ ਕੋਈ ਰੁਪਈਆ ਨਹੀਂ ਚਲਾਉਣਾ ਹੈਗਾ ਤੈਂ, ਤੂੰ ਸਾਰੀ ਤਨਖਾਹ ਮੈਨੂੰ ਲਿਆ ਕੇ ਦੇਈਂ।
ਠੀਕ ਹੈ ਚਾਚੀ, ਤੁਹਾਨੂੰ ਫੜਾ ਦੂੰਗੀ।
ਹਾਂ ਤੇ
ਚੱਲ।
ਆਉਂਦੀ ਨਾ ਕੋਈ ਕੱਪੜਾ ਜਿਹੜਾ ਲਿਆਈ ਆਪਦਾ, ਹੁਣ ਵਿੱਚੋਂ ਲਾ ਦੇ ਚਾਰ ਪੈਸੇ ਬਥੇਰੇ।
ਕੁਛ ਨਾ ਲੈ ਕੇ ਆਈ। ਮੇਰੀ ਗੱਲ ਸੁਣ, ਤੂੰ ਇੱਥੇ ਬੈਠੀ ਆ, ਤੈਨੂੰ ਖਵਾਉਣੀ ਹੈਗੀ, ਪਿਲਾਉਣੀ ਹੈਗੀ, ਚੰਗਾ ਤੂੰ ਕੱਪੜੇ ਪਾਉਣੀ ਹੈਗੀ ਹੈ, ਤੇ ਸਾਰਾ ਖਰਚਾ ਮੈਂ ਹੀ ਦੇਖਣਾਗਾ।
ਹਾਂ, ਸਾਰੀ ਉਮਰ ਹੋ ਗਈ ਮੈਨੂੰ ਰੋਡਾ ਲੱਗੀ ਨੂੰ।
ਤੇ ਕੱਲ ਨੂੰ ਸਾਡੀ ਕਬੀਲਦਾਰੀ ਵੱਡੀ ਹੋ ਜੂਗੀ ਹੈ, ਸਾਨੂੰ ਵੀ ਚਾਰ ਪੈਸੇ ਚਾਹੀਦੇ ਆ। ਤੂੰ ਤਾਂ ਮਸਾਂ ਤੇਰਾ ਵਿਆਹ ਕੀਤਾ ਸੀ, ਇੰਨੇ ਪੈਸੇ ਲਾ ਕੇ ਸਾਰੇ।
ਨਹੀਂ ਪੁੱਤ ਨਾ ਕੋ- ਅਹ ਮੇਰੀ ਗੱਲ ਸੁਣ ਪੁੱਤ, ਸਾਰੀ ਉਮਰ ਟੱਪ ਗਈ ਇਹਦੇ ਕੋਲਾ ਧੰਦਾ ਕਰਦੀ ਨੂੰ ਮੈਨੂੰ। ਜੰਮਦੀ ਆਪਦੇ ਮਾਪਿਆਂ ਨੂੰ ਖਾ ਗਈ, ਤੇ ਜੇ ਮੈਂ ਇਹ ਆਪਦੇ ਘਰ-ਬਾਰ ਦੀ ਘਰੀ ਵਿਆਹ ਕੇ ਤੋਰੀ ਤੇ ਉੱਥੇ ਜਾਂਦੀ ਆਪਦੇ ਖਸਮ ਨੂੰ ਖਾ ਆਈ। ਹਾਂ।
ਚਾਚੀ, ਇਹੋ ਜਿਹੀਆਂ ਗੱਲਾਂ ਕਾਹਤੋਂ ਕਰੀ ਜਾਂਦੀ ਆ ਤੂੰ?
ਲੈ ਦੱਸ, ਮੰਮੀ ਨੇ ਗਲਤ ਵੀ ਦੇਖਿਆ ਤੇ ਡੁਸਕ ਡੁਸਕ ਲੈ ਕਰਨ ਲੱਗ ਗਈ, ਦੇਖ ਲੈ ਵੀ ਜਿਵੇਂ ਡਾਂਗ ਮਾਰਤੀ ਹੁੰਦੀ ਆਪਾਂ।
ਦੇਖ ਦੇਖ। ਹੂੰ, ਜੇ ਕਹਿਣੀ ਆ ਨਾ ਸਾਰੀ ਗੱਲ ਸਹੀ ਕਹਿਣੀ ਆ, ਤੇ ਕੀਤੀ ਹੀ ਇਹੀ ਆ ਤਾਂ ਹੈ।
ਆ ਸਵੇਰੇ ਨਾ ਸਾਨੂੰ ਆ ਰੋਣ ਸੁੱਤਾ ਬੂਥਾ ਜਿਹਾ ਨਾ ਦਿਖਾ, ਤੂੰ ਜਾ ਵਗ ਜਾ, ਤੂੰ ਸਸਤਾ ਆਪ ਹੀ ਕਰ ਲਾਂਗੇ ਕੰਮ, ਜਾ ਵਗ ਜਾ।
ਵਗ ਜਾ ਵਗ ਜਾ।
ਹਾਂ ਜਾ ਵੜਾ।
ਹਾਂ, ਦੇਖ ਕਿਵੇਂ ਭਰੂਪ ਧਾਰਦੀ ਹੈਗੀ, ਲੱਛਣ ਤਾਂ ਦੇਖ ਲੈ ਕਰਦੀ।
ਮਾਮੀ, ਬਾਲਾ ਵਧੀਆ ਕੀਤਾ ਜਿਹੜਾ ਤੂੰ ਤਨਖਾਹ ਦਾ ਕਹਿਤਾ ਹੈ। ਆਪਾਂ ਆਪਾਂ ਦੱਸ ਇਹਨੂੰ ਤਨਖਾਹ ਕਾਹਤੋਂ ਫੜਾ ਗਈ? ਇਹ ਤਾਂ ਚਾਰ ਪੈਸੇ ਜੋੜ ਕੇ ਆਪਦੇ ਇੰਨਾ ਕੁਝ ਬਣਾ ਲੂਗੀ, ਆਪਾਂ ਤਾਂ ਫੇਰ ਉਹੋ ਜਿਹੇ ਉਹੋ ਜਿਹੇ ਲੰਗਰ ਇੱਥੋਂ ਖਾਂਦੀ, ਕੱਪੜਾ ਜਿਹੜਾ ਆਪਾਂ ਬਣਾ ਕੇ ਦਿੰਦੇ ਆ, ਫੇਰ ਇਹ ਬ- ਦੱਸ ਵੀ ਬਾਹਰ ਕਿਉਂ ਪੈਸੇ ਦੇਵੇ ਕਿਸੇ ਨੂੰ?
ਹੂੰ। ਲਾਏ ਦੇਖ, ਪੈਸੇ ਬਾਹਰ ਕਿਵੇਂ ਦੇ ਦੂਗੀ? ਹੁਣ ਤਾਂ ਮੇਰੀ ਦਾਬ ਥੱਲੇ ਆਈ ਹੋਈ ਆ ਉਰੇ। ਦੇਖ ਨੌਕਰੀ ਲੱਗ ਗਈ ਤੀ, ਪਹਿਲਾਂ ਪੜ੍ਹਾਈ ਵੀ ਪੁੱਤ ਮੈਂ ਹੀ ਤੀ ਹੈ, ਪੜ੍ਹੀ ਕਿੱਥੋਂ ਆ ਗਈ ਇਹ?
ਹਾਂ, ਫੇਰ ਹੀ ਨੌਕਰੀ ਤੇ ਨੌਕਰੀ ਕਿਵੇਂ ਲੱਗ ਗਈ?
ਜੇ ਮੈਂ ਮੇਰੀ ਗੱਲ ਸੁਣ, ਇੰਨੀਆਂ ਮਹਿੰਗੀਆਂ ਮਹਿੰਗੀਆਂ ਫੀਸਾਂ ਦਿੰਦੀ ਰਹੀ ਨਾ, ਤੇ ਤਾਂ ਕਰਕੇ ਇਹ ਇੰਨਾ ਪੜ੍ਹੀ ਤਾਂ ਇਹ ਨੌਕਰੀ ਲੱਗੀ।
ਹੂੰ
ਤੇ ਹੁਣ ਤਾਂ ਉਹੀ ਗੱਲ ਪੁੱਤ, ਹੁਣ ਤਾਂ ਇਹ ਇੱਥੇ ਜੋਗੀ ਐ, ਤੇ ਆਏ ਵਾਰੀ ਮਹੀਨੇ ਬਾਅਦ ਤਨਖਾਹ ਤਾਂ ਮੇਰੇ ਹੱਥ 'ਤੇ ਹੀ ਹੋਇਆ ਕਰੂਗੀ।
ਮੈਂ ਇੱਕ ਕੰਮ ਤਾਂ ਵਧੀਆ ਹੋ ਗਿਆ ਨੀ, ਹੁਣ ਤੇ ਜੇ ਆਪਦੇ ਘਰੋਂ ਉੱਥੋਂ ਉੱਜੜ ਗਈ, ਇੱਥੇ ਆਪਣੇ ਕੋਲ ਆ ਗਈ, ਉਹ ਚਾਲੀ ਪੰਜਾਹ ਹਜ਼ਾਰ ਰੁਪਏ ਤਾਂ ਆਪ ਨੂੰ ਆਇਆ ਕਰੂਗਾ, ਆਪਾਂ ਨੂੰ ਤਾਂ ਚੰਗਾ ਹੀ ਆ ਮਾਂ।
ਹਾਂ, ਲਾਹੌਰ ਲਾਹੌਰ ਉੱਥੇ ਹੁੰਦੀ ਸਮਕਾਂ ਦੀ ਹੈ, ਇਹ ਤਾਂ ਉਹਨਾਂ ਨੂੰ ਖਵਾਉਂਦੀ ਸਹੁਰਿਆਂ ਨੂੰ, ਤੇ ਹੁਣ ਆਪਣੀ ਮੁੱਠੀ 'ਚ ਐ ਸਾਰਾ ਕੁਛ।
ਹੂੰ ਉਹਨਾਂ ਨੂੰ ਖਵਾਉਂਦੀ। ਹਾਂ, ਮੁੱਠੀ ਚ ਇੱਕ ਰੁਪਈਆ ਵੀ ਇੱਧਰ ਉੱਧਰ ਨਹੀਂ ਜਾਣ ਦਿੰਦੀਆਂ ਆਪਾਂ, ਨਾਲੇ ਨਾਲੇ ਕੰਮ ਕਰਾ ਲੈਂਦੀਆਂ, ਨਾਲੇ ਬਾਹਰੋਂ ਪੈਸਾ ਕਮਾ ਕੇ ਲੈਂਦੀਆਂ, ਹੋਰ ਆਪਾਂ ਨੂੰ ਕੀ ਚਾਹੀਦਾ?
ਨਾ ਆਪਾਂ ਨੀ ਜਾਣ ਦਿੰਦੇ, ਹੁਣ ਤਾਂ ਜਾ ਲਿਆ।
ਮੇਰੀ ਗੱਲ ਸੁਣ, ਗਾਂਹ ਤੋਰਨ ਤੂਰਨ ਦੀ ਗੱਲ ਗੁੱਲ ਨਾ ਕਰੀ ਇਹਨੂੰ।
ਲਾ ਹਾਏ ਦੇਖ, ਹੁਣ ਮੈਂ ਪੰਜਾਹ ਸੱਠ ਹਜ਼ਾਰ ਚ ਲੱਤ ਮਾਰੂੰਗੀ, ਲੰਮਾ ਸਾਂ ਤਾਂ ਘਰੇ ਪੈਸੇ ਆਉਣ ਲੱਗੇ ਤੇ ਆਪਣਾ ਗੁਜ਼ਾਰਾ ਵਧੀਆ ਹੋ ਜੂ, ਨਾ ਦੋ ਰੁਪਈਏ ਜੋੜ ਲਾਂਗੇ।
ਹੂੰ ਸਹੀ ਗੱਲ ਆ।
ਇਹਨੂੰ ਨੀ ਵਿਆਹੁੰਦੀ ਮੈਂ ਕਹਾ ਹੁਣ।
ਮੇਰੀ ਗੱਲ ਸੁਣੀ ਮਾਮੀ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਮੇਰਾ ਸੈੱਟ ਨਹੀਂ ਕਰਾ ਕੇ ਦਿੱਤਾ ਸੀਗਾ ਤੂੰ, ਤੇ ਉਹਦੇ ਨਾਲ ਟਿੱਕਾ ਨਹੀਂ ਹੈਗਾ ਹੈ, ਪੈਸੇ ਜੁੜ ਕੇ ਟਿੱਕਾ ਕਰਾ ਦੀ ਉਹਦੇ ਨਾਲ ਹੈ।
ਹਾਂ, ਕੋਈ ਨਾ ਕੋਈ ਨਾ ਕਰਾ ਦੂੰਗੀ ਟਿੱਕਾ, ਉਹੋ ਜੀ ਕਰਾ ਦੂੰ ਜਿਹੋ ਜਿਹਾ ਤੂੰ ਮੰਗਦੀ ਆ।
ਬਸ ਠੀਕ ਹੈ ਮੰਮੀ।
ਹੈਂ
ਹਾਂ ਚੱਲ ਤੂੰ ਨਾ ਅੰਦਰ ਵਗ ਜਾ, ਧੁੱਪ ਆਈ ਤੇ ਮੈਂ ਆਪੇ ਚੱਕ ਲੈਣੀ, ਅੰਦਰ ਬਹਿ ਕੇ ਕਰ ਲਾਂਗੇ ਆਪਾਂ।
ਚੱਲ ਆਹੋ, ਚੰਗਾ ਚੰਗਾ, ਫਿਰ ਚੱਕ ਕੇ ਅੰਦਰੇ ਲਿਆ, ਉੱਥੇ ਬੈੱਡ ਤੇ ਬੈਠ ਕੇ ਮਾਰ ਦੂੰ ਸਾਰਿਆਂ ਦੀ ਤੈਂ। ਹਾਂ, ਤੂੰ ਕੋਈ ਹੋਰ ਕੰਮ ਕਰ ਲਈ।
ਕੱਪੜੇ ਜਿਹੇ ਧੋਣ ਵਾਲੇ ਪਏ ਐ, ਚੱਕ ਕੇ ਸਿੱਟੀ ਦੇਵਾਂ ਮਸ਼ੀਨ 'ਚ, ਫਿਰ ਲੱਗੇ ਪਏ ਆ ਢੇਰ।
ਕਿਵੇਂ ਆ ਭੂਆ, ਕੀ ਕਰੀ ਜਾਨੀ ਆ?
ਉਹ ਪੁੱਤ ਕੁਛ ਨਹੀਂ, ਆ ਕੱਪੜੇ ਜੇ ਧੋਂਦੀ ਸੀ, ਮੈਂ ਕਿਹਾ ਚੱਲ ਥੋੜੇ ਜਿਹੇ ਪਏ ਨੇ ਮਸ਼ੀਨ 'ਚ ਸਿੱਟਦਾ। ਨਾ ਕਿੱਧਰੋਂ ਆਇਆ ਤੂੰ?
ਉਹ ਮੈਂ ਤਾਂ ਇੱਥੇ ਹੀ ਸੀਗਾ।
ਲੈ ਇੱਥੇ ਸੀ, ਘਰੇ ਤਾਂ ਟਿਕ ਜਾ ਕਰ, ਫਿਰ ਤੇਰੀ ਮਾਂ ਕਹੂਗੀ ਤੂੰ ਰੋਕਿਆ ਨਹੀਂ।
ਉਹ ਘਰੇ ਟਿਕਣ ਨੂੰ ਕੀ ਆਇਆ ਮੈਂ, ਹੁਣ ਤਾਂ ਗਿਆ ਸੀ ਭੂਆ।
ਲੈ ਕਈ ਘੰਟੇ ਹੋ ਗਏ ਪੁੱਤ ਤੈਨੂੰ ਗਏ ਨੂੰ, ਮੈਂ ਤਾਂ ਡੀਕੀ ਜਾਂਦੀ ਵੀ ਹੁਣ ਵੀ ਆਇਆ ਜੱਸ, ਹੁਣ ਵੀ ਆਇਆ।
ਭੂਆ, ਇੱਕ ਗੱਲ ਕਰਨੀ ਸੀ ਤੇਰੇ ਨਾਲ।
ਕੀ ਗੱਲ ਕਰਨੀ ਸੀ ਪੁੱਤ ਮੇਰੇ ਨਾਲ?
ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਵੀ ਕਿਵੇਂ ਇਹ ਦੱਸਾਂ। ਇੱਕ ਨਾ ਕੁੜੀ ਆ, ਕੁੜੀ ਕੁੜੀ ਨੂੰ ਪਸੰਦ ਕੀਤਾ ਮੈਂ।
ਕੁੜੀ ਹੈ? ਤੂੰ ਕੁੜੀ ਨੂੰ ਪਸੰਦ ਕੀਤਾ ਹੈ?
ਹਾਂ।
ਲੈ ਨਾ, ਕਿੱਥੋਂ ਦੀ ਹੈ ਕੁੜੀ ਉਹ?
ਬਾਹਲਾ ਤਾਂ ਭੂਆ ਮੈਂ ਉਹਦੇ ਬਾਰੇ ਜਾਣਦਾ ਨਹੀਂ ਹੈਗਾ, ਪਰ ਮੈਂ ਤੈਨੂੰ ਪਤਾ ਨਾ ਲਵੀ ਨਾਲ ਹਸਪੀਟਲ ਜਾਂਦਾ ਹੁੰਦਾ ਕਈ ਵਾਰੀ, ਉੱਥੇ ਮੈਨੂੰ ਮਿਲੀ ਆ ਉਹ।
ਹਾਂ ਪੁੱਤ।
ਬਾਹਲੀ ਤਾਂ ਹਲੇ ਮੈਨੂੰ ਪਤਾ ਨਹੀਂ ਉਹਦੇ ਬਾਰੇ, ਪਰ ਕੁੜੀ ਬਹੁਤ ਸਿਆਣੀ ਹੈ ਤੇ ਭੋਲੀ ਜੀ ਹੈ, ਸੋਹਣੀ ਵੀ ਹੈ।
ਲੈ ਆਕੇ ਭੋਲੀ ਜੀ ਹੈ, ਜਦੋਂ ਤੂੰ ਉਹਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਹੈ, ਤੂੰ ਉਹਨੂੰ ਮਿਲਿਆ ਨਹੀਂ, ਤੈਨੂੰ ਪਤੇ ਟਿਕਾਣੇ ਦਾ ਨਹੀਂ ਪਤਾ, ਤੈਨੂੰ ਕਿਵੇਂ ਪਤਾ ਲੱਗਿਆ ਵੀ ਉਹ ਬਾਹਲੀ ਸਿਆਣੀ ਹੈ?
ਭੂਆ, ਦੇਖਣੀ 'ਚ ਪਤਾ ਲੱਗ ਜਾਂਦਾ ਵੀ ਕੌਣ ਕਿਵੇਂ ਦਾ, ਤਾਂ ਕਰਕੇ ਕਹਿ ਰਿਹਾ। ਬਾਕੀ ਪਤਾ ਤਾਂ ਲੱਗ ਜੂ ਹੌਲੀ ਹੌਲੀ ਵੀ ਕੌਣ ਆ, ਕਿੱਥੋਂ ਆ। ਐਂ ਤਾਂ ਥੋੜੀ ਮੋਟੀ ਤਾਂ ਮੇਰੀ ਗੱਲਬਾਤ ਹੋਈ ਆ ਉਹਦੇ ਨਾਲ ਬਹਾਨੇ ਜੇ ਨਾਲ।
ਨਾ ਫਿਰ ਫਿਰ ਤੂੰ ਹੁਣ ਚਾਹੁੰਨਾ ਕੀ ਹੈ?
ਚਾਹੁੰਨਾ ਭੂਆ ਤੈਨੂੰ ਪਤਾ ਹੀ ਹੈ, ਵਿਆਹ ਕਰਾਉਣਾ ਮੈਂ ਉਹਦੇ ਨਾਲ।
ਵਿਆਹ ਕਰਾਉਣਾ?
ਹਾਂ।
ਨਾ ਕਮਲਿਆ, ਨਾ ਭਲਾ ਕੁੜੀ ਹਸਪੀਟਲ 'ਚ ਲੱਗੀ ਐ, ਤੈਨੂੰ ਪਤੇ ਟਿਕਾਣੇ ਦਾ ਨਹੀਂ ਪਤਾ, ਤੇਰੀ ਮਾਂ ਮੰਨ ਜੂ ਐ?
ਤੇ ਤੂੰ ਕਾਹਦੇ ਵਾਸਤੇ ਭੂਆ, ਤਾਂ ਹੀ ਤਾਂ ਮੈਂ ਤੈਨੂੰ ਦੱਸਿਆ ਸਾਰਾ ਕੁਝ।
ਅੱਛਾ, ਤਾਂ ਦੱਸਿਆ ਮੈਨੂੰ ਵੀ ਭੂਆ ਮਨਾ ਲੂਗੀ ਵਿਆਹ ਵਾਸਤੇ ਹੈ।
ਤੇ ਹੋਰ। ਹਾਂ।
ਚੱਲ ਕੋਈ ਨਾ ਪੁੱਤ, ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਉਹਦਾ ਸਾਰਾ ਭੇਤ ਲੈ ਵੀ ਕਿੱਥੋਂ ਦੀ ਕੁੜੀ ਐ, ਕਿਵੇਂ ਹੈਗੀ ਐ। ਜੇ ਤੂੰ ਕੋਈ ਭਾਈ ਉਹਦੇ ਨਾਲ ਗੱਲਬਾਤ ਕਰੇਂਗਾ, ਪਤਾ ਸਤਾ ਟਿਕਾਣਾ ਪੁੱਛੇਂਗਾ, ਫੇਰ ਹੀ ਪਤਾ ਲੱਗੂ ਆਪਾਂ ਨੂੰ।
ਭੂਆ, ਇੱਕ ਅੱਧੀ ਵਾਰੀ ਤਾਂ ਗੱਲਬਾਤ ਕੀਤੀ ਆ, ਪਰ ਸਮਾਰ ਕੇ ਜੇ ਨਹੀਂ ਹੋਈ।
ਹਾਂ,
ਚਲ ਆਇਆ ਵੀ ਮੈਨੂੰ ਪ- ਲੱਗਦਾ ਵੀ ਹੁਣ ਹੋ ਜੂ ਗੱਲ ਤਾਂ, ਤੇ ਨਾਲੇ ਟਿਕਾਣੇ ਦਾ ਵੀ ਫਿਰ ਆਪੇ ਪਤਾ ਲੱਗ ਜੂ।
ਚੱਲ ਕੋਈ ਨਾ, ਤੂੰ ਸਾਰਾ ਪਤਾ ਸਤਾ ਕਰ ਲੈ, ਤੇਰੀ ਮਾਂ ਨੂੰ ਮੈਂ ਆਪੇ ਮਨਾ ਲੂੰ, ਮੈਂ ਵਿਚੋਲਣ ਬਣ ਜੂੰਗੀ ਤੁਹਾਡੀ।
ਹਾਂ।
ਹੈ
ਆਹੋ, ਤਾਂ ਹੀ ਤਾਂ ਤੈਨੂੰ ਦੱਸੀ ਜਾਂਦਾ ਭੂਆ, ਤੇਰੇ ਹੀ ਸਹਾਰਾ ਮੈਨੂੰ ਤਾਂ।
ਤੇ ਹੋਰ
ਹੁਣ ਤੈਨੂੰ ਤੇਰੀ ਜ਼ਿੰਮੇਵਾਰੀ ਹੈ, ਕਿਵੇਂ ਮਰਜ਼ੀ ਕਰਾਈ।
ਬਸ ਤੂੰ ਆ ਤਾਂ ਪੁੱਤ, ਤੂੰ ਫਿਕਰ ਨਾ ਕਰ। ਮੈਂ ਕਹਦੂੰ ਭਾਈ ਮੇਰੀ ਨਿਗਾਹ 'ਚ ਆ ਕੁੜੀ, ਮੈਂ ਕਿਹੜਾ ਦੱਸਣਾ ਵੀ ਜੱਸ ਨੇ ਭਾਈ ਪਸੰਦ ਕਰੀ ਆ ਕੋਈ ਕੁੜੀ। ਹੈ
ਹਾਂ, ਐਂ ਤਾਂ ਭੂਆ ਪੂਰੀ ਸਕੀਮੀ ਹੈ।
ਹੋਰ ਇੱਕੋ ਇੱਕੋ ਮੇਰਾ ਭਤੀਜਾ ਹੈ, ਦੱਸ।
ਹੋਰ।
ਤੇ ਤੇਰੀ ਖੁਸ਼ੀ 'ਚ ਭਾਈ ਸਾਡੀ ਖੁਸ਼ੀ ਆ। ਹੈ ਤੇ ਚੱਲ ਚੰਗਾ, ਹੁਣ ਚਾਹ ਬਣਾਵਾਂ ਤੇਰੇ ਵਾਸਤੇ?
ਸਹੀ ਗੱਲ ਆ ਭੂਆ। ਹਾਂ, ਚਾਹ ਬਣਾ ਦੇ।
ਚੱਲ ਮੈਂ ਬਣਾ ਕੇ ਲਿਆਉਣੀ ਆ, ਤੂੰ ਬੈਠ ਇੱਥੇ।
ਆਹ ਤਾਂ ਕੰਮ ਵਧੀਆ ਹੋ ਗਿਆ, ਭੂਆ ਵੀ ਮੰਨ ਗਈ ਤੇ ਮਾਂ ਨੂੰ ਵੀ ਆਪੀ ਮਨਾ ਲੂ। ਹੌਲੀ ਹੌਲੀ ਹੁਣ ਮੈਂ ਉਹ ਕੁੜੀ ਬਾਰੇ ਪਤਾ ਕਰਾਂ ਘਰ-ਬਾਰ ਦਾ। ਹਲੇ ਤੱਕ ਤਾਂ ਉਹਨੇ ਨਾ ਹੀ ਨਹੀਂ ਦੱਸਿਆ। ਕੁੜੀ ਤਾਂ ਵਧੀਆ, ਚਲ ਦੇਖਦੇ ਹਾਂ ਕੀ ਬਣਦਾ। ਰੱਬਾ ਬਣਾ ਦੀ ਗੱਲ ਹੁਣ।
ਕਿੰਨਾ ਟਾਈਮ ਹੋ ਗਿਆ, ਬੱਸ ਆਈ ਨਹੀਂ।
ਕੁੜੀ ਖੜੀ ਹੈ,
ਘਰੇ ਜੇ ਫੇਰ ਲੇਟ ਹੋ ਗਈ, ਚਾਚੀ ਨੇ ਮੈਨੂੰ ਬੋਲਣਾ ਕਿ ਜਾਣ ਕੇ ਲੇਟ ਹੋ ਗਈ। ਕੀ ਕਰਾਂ, ਕਿੰਨਾ ਟਾਈਮ ਹੋ ਗਿਆ ਖੜੀ ਨੂੰ ਇੱਥੇ।
ਇਹ ਤਾਂ ਉਹੀ ਕੁੜੀ ਖੜੀ ਹੈ। ਕੋਈ ਤਾਂ ਉਹੀ ਡਾਕਟਰ ਨਹੀਂ ਬੈਠੀ ਆ ਓਏ, ਇਹ ਇੱਥੇ ਕਿਉਂ ਬੈਠੀ ਆ? ਜਾ ਕੇ ਪੁੱਛਦਾ, ਘੱਟੋ ਘੱਟ ਨਾਂ ਤਾਂ ਪਤਾ ਕਰਾਂ ਕੀ ਹੈ। ਚੱਲ।
ਸਤਿ ਸ਼੍ਰੀ ਅਕਾਲ ਜੀ। ਗੱਲ ਤਾਂ ਕਰੋ, ਮੈਂ ਤੁਹਾਨੂੰ ਬੁਲਾ ਰਿਹਾ।
ਸਤਿ ਸ਼੍ਰੀ ਅਕਾਲ।
ਤੁਸੀਂ ਇੱਥੇ ਕਿਉਂ ਖੜੇ ਹੋ?
ਮੈਂ ਨਾ ਬੱਸ ਦੀ ਵੇਟ ਕਰੀ ਜਾਂਦੀ ਸੀਗੀ, ਨਾ ਹੀ ਕੋਈ ਆਟੋ ਆਈ ਜਾਂਦਾ, ਨਾ ਹੀ ਕੋਈ ਬੱਸ ਆਈ ਆ।
ਤੁਹਾਨੂੰ ਪਤਾ ਨਹੀਂ ਅੱਜ ਅੱਜ ਤਾਂ ਹੜਤਾਲ ਹੈ, ਬੱਸਾਂ ਤਾਂ ਬੰਦ ਨੇ ਅੱਜ।
ਹਾਏ, ਹੁਣ ਕਿਵੇਂ ਘਰੇ ਜਾਊਂਗੀ ਜੇ ਨਾ ਕੁਛ ਮਿਲਿਆ?
ਕੀ ਹੋਇਆ?
ਚਾਚੀ ਬੋਲ। ਕੁਛ ਨਹੀਂ।
ਤੁਸੀਂ ਟੈਨਸ਼ਨ ਨਾ ਲਓ, ਅਗਰ ਤੁਸੀਂ ਘਰੇ ਆਣਾ ਤਾਂ ਮੈਂ ਛੱਡਿਆ ਉਹਨਾਂ ਤੁਹਾਨੂੰ।
ਨਹੀਂ ਨਹੀਂ, ਕੋਈ ਨਾ, ਮੈਂ ਵਗ ਜੂੰਗੀ।
ਮੈਂ ਛੱਡਿਆ ਨਹੀਂ ਇਦੋਂ ਇੱਥੇ ਹੁਣ ਕੋਈ ਬੱਸ ਤਾਂ ਆਉਣੀ ਨਹੀਂ ਹੈਗੀ, ਆਟੋ ਦਾ ਵੀ ਨਹੀਂ ਪਤਾ ਹੈਗਾ ਕਦੋਂ ਆਵੇ ਕਦੋਂ ਨਾ। ਕਿੰਨਾ ਟਾਈਮ ਇੱਥੇ ਵੇਟ ਕਰੀ ਜਾਓਗੇ ਤੁਸੀਂ?
ਮੈਂ ਤੁਹਾਡੇ ਨਾਲ ਕਿਵੇਂ ਵਗ ਜਾਂ? ਮੈਂ ਤੁਹਾਨੂੰ ਜਾਣਦੀ ਨਹੀਂ, ਕਰਦੀ ਨਹੀਂ।
ਉਹ ਕੋਈ ਨਹੀਂ, ਜਾਣ ਲਾਂਗੇ, ਇਹਦੇ 'ਚ ਕੀ ਵੱਡੀ ਗੱਲ ਹੈ।
ਨਹੀਂ, ਕੋਈ ਗੱਲ ਨਹੀਂ, ਮੈਂ ਵਗ ਜੂੰਗੀ।
ਕੀ ਹੈ ਯਾਰ, ਇਹ ਗੱਲ ਕਰਕੇ ਰਾਜੀ ਨਹੀਂ ਹੈਗੀ, ਮੇਰੀ ਤਾਂ ਗੱਲ ਹੀ ਨਹੀਂ ਮੰਨਦੀ ਹੈਗੀ। ਕੀ ਕਰਾਂ, ਪਿੱਛੇ ਚੱਲਦਾ। ਮੈਂ ਕਿਹਾ ਮੇਰੀ ਗੱਲ ਤਾਂ ਸੁਣ ਲਓ ਤੁਸੀਂ, ਤੁਸੀਂ ਤਾਂ ਐਂ ਭੱਜੇ ਆਏ।
ਮੈਂ ਕੀ ਸੁਣਾ? ਦੇਖੀ, ਭੈੜਾ ਲੱਗਦਾ ਐਵੇਂ ਮੇਰੇ ਪਿੱਛੇ ਜੇ ਨਾ ਆ।
ਮੈਂ ਪਿੱਛੇ ਨਹੀਂ ਆ ਰਿਹਾ, ਮੈਨੂੰ ਪਤਾ ਤੁਸੀਂ ਇੱਥੇ ਪਰੇਸ਼ਾਨ ਹੋਵੋਗੇ। ਤੁਹਾਨੂੰ ਮੈਂ ਘਰ ਤਾਂ ਛੱਡ ਹੀ ਸਕਦਾ, ਫਿਰ ਕੀ ਹੋ ਗਿਆ ਜੇ ਮੈਂ ਆਪਾਂ ਇੱਕ ਦੂਜੇ ਨੂੰ ਨਹੀਂ ਜਾਣਦੇ? ਜਾਣ ਵੀ ਲਵਾਂਗੇ ਹੌਲੀ ਹੌਲੀ। ਮੇਰਾ ਨਾਮ ਜੱਸ ਹੈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਮੇਰਾ ਨਾਮ ਕੁਝ ਵੀ ਨਹੀਂ ਹੈਗਾ।
ਆਹ ਕਿਹੋ ਜਿਹਾ ਨਾਮ ਹੈ, ਕੁਛ ਵੀ ਨਹੀਂ ਹੈਗਾ। ਅੱਛਾ, ਅੱਜ ਤੋਂ ਬਾਅਦ ਤੁਹਾਨੂੰ ਮੈਂ ਕੁਛ ਨਹੀਂ ਕਹਿ ਕੇ ਬੁਲਾਉਂਗਾ।
ਮੈਨੂੰ ਤਾਂ ਨਾ ਡਰ ਲੱਗੀ ਜਾਂਦਾ ਐਵੇਂ ਜੇ ਮੇਰੇ ਘਰੇ ਗੱਲ ਬਾਗੀ ਨਾ, ਮੈਨੂੰ ਪੰਗਾ ਖੜਾ ਕਰ ਦੇਗਾ।
ਓਏ ਨਹੀਂ ਜਾਂਦੀ ਕਿਤੇ ਵੀ ਗੱਲ, ਨਾਲੇ ਸਿਖਰ ਦੁਪਹਿਰੇ ਇੱਥੇ ਕੋਈ ਹੱਲ ਵੀ ਨਹੀਂ ਨਾ ਹੋਰ, ਨਾ ਤਾਂ ਕੋਈ ਬੱਸ ਆਉਣੀ ਹੈ। ਤੇ ਕਦੋਂ ਦੇ ਇੱਥੇ ਵੇਟ ਕਰ ਰਹੀ ਆ, ਆਟੋ ਆਇਆ ਇੱਕ ਵੀ ਨਹੀਂ ਆਇਆ। ਤਾਂ ਹੀ ਕਹਿ ਰਿਹਾ ਤੂੰ ਮੇਰੇ ਨਾਲ ਚੱਲ ਵੜ, ਮੈਂ ਤੈਨੂੰ ਛੱਡ ਦੂੰ ਘਰੇ।
ਠੀਕ ਹੈ, ਚੱਲ, ਐਵੇਂ ਨਹੀਂ ਖੜਾ ਛੱਡਦਾ।
ਆਏ ਮੈਂ ਕਿਹੜਾ ਛੱਡਣ ਵਾਲਾ ਹੈ ਹੀ ਨਹੀਂ।
ਕੁਛ ਕਿਹਾ?
ਨਹੀਂ ਨਹੀਂ, ਕੁਛ ਨਹੀਂ।
ਬਸ ਰੋਕ ਦੋ।
ਆਹ ਘਰ ਹੈ ਤੁਹਾਡਾ?
ਹਾਂਜੀ।
ਇਹ ਘਰ ਤਾਂ ਆਕਾਸ਼ ਦਾ ਘਰ ਆ। ਇਹਦਾ ਮਤਲਬ ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਇਹ ਕੌਣ ਆ ਕੁੜੇ?
ਚਾਚੀ, ਇਹ ਜੱਸ ਹੈ।
ਜੱਸ ਹੈ?
ਮੈਂ ਤਾਂ ਜੀ ਆਕਾਸ਼ ਦਾ ਦੋਸਤ ਹਾਂ।
ਆਕਾਸ਼ ਦਾ ਦੋਸਤ?
ਹਾਂਜੀ ਹਾਂਜੀ।
ਤੇ ਤੂੰ ਇਹਦੇ ਨਾਲ ਕਿਵੇਂ ਕੁੜੇ?
ਓਏ, ਮੈਨੂੰ ਰਾਹ 'ਚ ਮਿਲ ਗਿਆ ਸੀਗਾ, ਅਮ, ਕੋਈ ਬੱਸ ਨਹੀਂ ਆਉਂਦੀ ਸੀਗੀ ਨਾ, ਤਾਂ ਕਰਕੇ।
ਤਾਂ ਕਰਕੇ ਮੈਂ ਛੱਡਣ ਆ ਗਿਆ ਸੀਗਾ ਜੀ।
ਹਾਂ।
ਲੈ, ਕੱਲ ਨੂੰ ਕੋਈ ਹੋਰ ਮਿਲ ਜੂ, ਫਿਰ ਉਹਦੇ ਨਾਲ ਚੜ ਕੇ ਆ ਜੀ। ਹੈਂ, ਐਸਾ ਤਾਂ ਤਾਂ ਸ਼ਰਮੇ ਲਾ ਲਈ।
ਨਹੀਂ ਚਾਚੀ, ਇਹੋ ਜਿਹੀ ਕੋਈ ਗੱਲ।
ਹਾਂ, ਰਸਤੇ ਦੇ ਵਿੱਚ ਤਾਂ ਬਹੁਤ ਲੰਘਦੇ ਹੁੰਦੇ ਨੇ ਮੋਟਰਸਾਈਕਲ ਵਾਲੇ ਵੀ, ਗੱਡੀਆਂ ਵਾਲੇ ਵੀ। ਤੂੰ ਸਕੂਟਰੀ ਵਾਲੇ ਨਾਲ ਚੜਿਆ, ਕੱਲ ਨੂੰ ਗੱਡੀ ਵਾਲੇ ਨਾਲ ਚੜ ਜੀ, ਆਲਾ ਲਾ ਕੇ ਲੋਕ ਕਿਤੇ ਦੀ ਕਿਤੇ ਮਾਰੂ।
ਆਂਟੀ, ਮੈਂ ਆਕਾਸ਼ ਆਕਾਸ਼ ਨੂੰ ਜਾਣਦਾ ਸੀਗਾ ਨਾ, ਤਾਂ ਕਰਕੇ ਮੈਂ ਚੜਾ ਲਈ ਵੀ ਉੱਥੇ ਹੁਣ ਅੱਜ ਹੜਤਾਲ ਕਰਕੇ ਬੱਸਾਂ ਵੀ ਨਹੀਂ ਆ ਰਹੀਆਂ ਸੀ।
ਹਾਂ, ਤੂੰ ਇਹਨੂੰ ਜਾਣਦਾ ਭਾਈ?
ਕੀ ਹਾਲ ਹੈ ਬਈ ਆਕਾਸ਼?
ਠੀਕ ਹੈ, ਕੀ ਹਾਲ ਹੈ? ਹੋਰ ਕਿਵੇਂ ਅੱਜ ਘਰੇ ਗੇੜਾ ਮਾਰਿਆ?
ਵਧੀਆ ਵਧੀਆ। ਮੈਂ ਕਿਹਾ ਬਾਹਲਾ ਹੀ ਦਿਨ ਹੋ ਗਏ ਸੀ ਤੈਨੂੰ ਮਿਲਿਆ ਨਹੀਂ ਸੀ, ਤਾਂ ਕਰਕੇ ਆ ਗਿਆ ਯਾਰ।
ਆਇਆ ਅੰਦਰ ਫੇਰ ਚਾਹ ਪਾਣੀ ਪੀ ਲੈ।
ਗੇੜਾ ਤਾਂ ਕਾਹਨੂੰ ਮਾਰਨਾ ਹੈ ਪੁੱਤ,
ਨਾ, ਅੰਦਰ ਤਾਂ ਕੋਈ ਨਹੀਂ।
ਹਾਂ,
ਇਹ ਤਾਂ ਇਹ ਰਸਤੇ ਦੇ ਵਿੱਚ ਇਹ ਤੁਰੀ ਆਉਂਦੀ ਸੀ, ਇਹਨੂੰ ਲੈ ਕੇ ਆਇਆ।
ਅੱਛਾ, ਕੀ ਗੱਲ?
ਉਹ ਅੱਜ- ਅੱਜ ਬੱਸਾਂ ਬੰਦ ਨੇ ਨਾ, ਤਾਂ ਕਰਕੇ ਆਟੋ ਵੀ ਨਹੀਂ ਸੀ ਆ ਰਿਹਾ।
ਅੱਛਾ ਅੱਛਾ,
ਮੈਂ ਕਿਹਾ ਐਵੇਂ ਧੁੱਪੇ ਵਿਚਾਰੀ ਔਖੀ ਹੋਈ ਜਾਊ।
ਹਾਂ ਠੀਕ ਹੈ ਠੀਕ ਹੈ। ਉਹ ਬੇਬੇ ਆ ਫੋਨ ਤੇ ਵੀ ਖਬਰ ਜੀ ਆਈ ਜਾਂਦੀ ਸੀਗੀ, ਹੜਤਾਲ ਆ ਅੱਜ ਬੱਸਾਂ ਦੀ। ਚੱਲ ਕੁੜੀ ਅੰਦਰ ਚੱਲ, ਆਇਆ ਅੰਦਰ ਚਾਹ ਪਾਣੀ ਪੀ ਜਾਂਦਾ ਹੈ।
ਨਾ ਨਾ, ਬਸ ਬਈ, ਹੋਰ ਗਰਾਊਂਡ 'ਚ ਮਿਲਦੇ ਆ ਫਿਰ।
ਹਾਂ ਹਾਂ, ਹੱਥ ਨੇ ਮਿਲਦੇ ਆ।
ਹਾਂ ਹਾਂ, ਆਉਣ ਹੀ ਹਟ ਗਿਆ ਤੂੰ ਤਾਂ।
ਚੰਗਾ। ਉਹ ਕਿੱਥੇ ਯਾਰ, ਬਸ ਆ ਘਰ ਦੇ ਕੰਮਾਂ ਕਾਰਾਂ ਨੇ ਆਉਣ ਨਹੀਂ ਦਿੱਤਾ ਕਿਸੇ ਪਾਸੇ।
ਠੀਕ ਹੈ, ਚੱਲ ਕੋਈ ਨਹੀਂ, ਮਿਲਦੇ ਆ।
ਚਲ ਅੱਜ ਹੱਥ ਨੇ ਆਉਂਗਾ ਮੈਂ, ਚੰਗਾ।
ਹਾਂ ਹਾਂ, ਕੋਈ ਨਹੀਂ ਬਈ, ਓਕੇ।
ਪਾਤਾ ਇਹਨੇ ਤਾਂ ਮੈਨੂੰ ਕੁਛ ਨਾ ਕੁਛ, ਪਤਾ ਨਹੀਂ ਕੀ ਕੁਛ ਕਰੂਗੀ ਹਜੇ।
ਮੰਮੀ ਕੀ ਗੱਲ ਹੋ ਗਈ ਐ? ਖਪੀ ਖਪਾਈ ਜੀ ਆਉਣੀ ਆ, ਕੀ ਗੱਲ ਹੋ ਗਈ?
ਹੋਣਾ ਕੀ ਹੈਗਾ, ਆ ਮਹਾਰਾਣੀ ਨਾ ਲਾਡੀ ਦੇ ਦੋਸਤ ਨਾਲ ਚੜੀ ਆਉਂਦੀ ਸੀ ਸਕੂਟਰੀ ਤੇ।
ਹਾਂ, ਲਾਡੀ ਦੇ ਦੋਸਤ ਨਾਲ ਸਕੂਟਰੀ ਤੇ ਚੜੀ ਹੁੰਦੀ ਸੀ ਹਰਪ੍ਰੀਤ?
ਆਹੋ, ਗੇਟ 'ਚ ਛੱਡਣ ਤੱਕ ਆਇਆ ਉਹ ਮੁੰਡਾ।
ਹੂੰ ਮੰਮੀ ਤੂੰ ਕੁਛ ਕਿਹਾ ਨਹੀਂ?
ਲੈ ਮੈਂ ਤਾਂ ਬੋਲੀ ਆਂਗੀ ਬਥੇਰਾ, ਤੇ ਉਧਰੋਂ ਲਾਡੀ ਬਾਹਰ ਨਿਕਲ ਆਇਆ ਤੇ ਉਹ ਕਹਿੰਦਾ ਕਿ ਮੈਂ ਇਹਦਾ ਦੋਸਤ ਆਗਾ, ਤੇ ਫਿਰ ਮੈਂ ਕੀ ਬੋਲਾਂ ਭਾਈ ਹੁਣ ਉੱਥੇ ਕੀ ਕਹਾਂ?
ਹੂੰ ਹੂੰ। ਨਹੀਂ, ਲਾਡੀ ਨੇ ਵੀ ਕੁਛ ਨਹੀਂ ਕਿਹਾ?
ਨਾ, ਕੁਛ ਨਹੀਂ ਬੋਲਿਆ ਹੈਗਾ ਉਹ ਤਾਂ ਉਹ ਤਾਂ ਉਹਦੇ ਨਾਲ ਗੱਲਾਂ ਮਾਰਨ ਲੱਗ ਗਿਆ ਤੇ ਮੈਂ ਯਾਰ ਕੇ ਭਾਈ ਅੰਦਰ ਆ ਗਈ।
ਕਿੱਥੇ ਹੁਣ? ਹੂੰ। ਮੰਮੀ ਮੇਰੀ ਗੱਲ ਸੁਣ ਲੈ, ਇਹ ਤਾਂ ਮਾੜੀ ਗੱਲ ਹੈ। ਹੈਂ ਵੀ ਤੂੰ ਐਂ ਦੇਖ ਵੀ ਲਾਡੀ ਦੇ ਦੋਸਤ ਨਾਲ ਐਂ ਸਕੂਟਰੀ ਤੇ ਆਉਂਦਾ ਤਾਂ ਮਤਲਬ ਹੀ ਨਹੀਂ ਹੈਗਾ ਹੈ। ਜੇ ਕਿਸੇ ਨੇ ਦੇਖ ਲਿਆ ਕੀ ਗੱਲਾਂ ਕਰੂਗਾ, ਨਾਲੇ ਅਗਲਾ ਐਂ ਸੋਚੂ ਵੀ ਲਾਡੀ ਦੀ ਭੈਣ ਐਂ ਤੁਰੀ ਫਿਰਦੀ ਹੈ।
ਨਾ ਦੇਖਣਾ ਕੀ ਆ, ਦੇਖੀ ਹੋਣਾ ਪੁੱਤ, ਹੁਣ ਉਹ ਐਡੀ ਦੂਰੋਂ ਚੜ ਕੇ ਆਈ ਆ, ਰਸਤੇ ਦੇ ਵਿੱਚ ਸੌ ਤਾਂ ਆਪਣੇ ਪਿੰਡ ਦੇ ਟੱਕਰੇ ਹੋਣਗੇ ਇੱਥੋਂ ਦੇ ਹੈ, ਤੇ ਉਹੀ ਗੱਲ ਨਾਲੇ ਗਲੀ ਗਵਾਂਢ ਵਾਲੇ, ਤੇ ਕੱਲ ਨੂੰ ਕਿਸੇ ਨੇ ਜੇ ਦੇਖ ਲਿਆ ਨਾ, ਆਲਾ ਐ ਕਹੂਗਾ ਵੀ ਦੇਖ ਲੈਣਾ ਦੀ ਕੁੜੀ ਚੜ ਚੜ ਆਉਂਦੀ ਹੈ, ਕਿਸੇ ਨਾਲ ਕੋਈ ਗੱਲਬਾਤ ਹੈ ਨਾ, ਲੋਕਾਂ ਦਾ ਕੀ ਮੂੰਹ ਫੜੀਦਾ।
ਗੱਲਬਾਤ ਛੱਡ, ਨਾਲੇ ਐਂ ਕਹਿਣਗੇ ਬੰਦਾ ਹੈ ਨਹੀਂ ਸਿਰ ਤੇ, ਤੇ ਆਹ ਦੇਖ ਲੈ ਹੈ ਐਸ਼ਾਂ ਹੋ ਗਈਆਂ ਵੀ ਇਹੀ ਕੁਛ ਭਾ- ਇਹੀ ਕੁਛ ਭਾਲਦੀ ਸੀ ਤੇ ਉਹੀ ਕੁਛ ਹੋ ਗਿਆ।
ਉਹੀ ਤਾਂ ਗੱਲ ਆ ਪੁੱਤ, ਉਹੀ ਕੁਛ ਹੋ ਗਿਆ। ਅੱਜ ਕੱਲ ਤਾਂ ਬੰਦੇ ਵਾਲਿਆਂ ਨੂੰ ਦੂਸਣ ਲੱਗਦੇ ਨੇ, ਰੰਡੀਆਂ ਨੂੰ ਤਾਂ ਲੱਗਣੇ ਹੀ ਲੱਗਣੇ ਨੇ ਹੈ।
ਇਹਨੂੰ ਤਾਂ ਸ਼ਰਮ ਮੰਮੀ ਹੈਗੀ ਕਿਸੇ ਪਾਸੇ? ਲੱਗਦਾ ਵੀ ਇਹ ਵਿ- ਵਿਧਵਾ ਹੈਗੀ, ਲੱਗਦਾ ਕਿਸੇ ਪਾਸੇ ਲਾ ਕੇ ਅਹ ਗੂੜੀ ਗੂੜੀ ਸੁਰਖੀ ਤੇ ਐ ਗੂੜੇ ਗੂੜੇ ਸੂਟ ਪਾ ਪਾ ਨਿਕਲਦੀ ਹੈ।
ਹਾਂ, ਸਕੀਨੀ ਕੀ ਘੱਟ ਲਾਉਂਦੀ ਐ ਹੁਣ ਇਹ ਹੈ, ਬਣ ਕੇ ਦੇਖ ਕਿਵੇਂ ਨਿਕਲਦੀ ਆ। ਕਿ ਮੈਂ ਤਾਂ ਬਥੇਰਾ ਲਾਉਣੀ ਆ ਭਾਈ, ਸਾਦੇ ਕੱਪੜੇ ਪਾ ਕੇ ਜਾਇਆ ਕਰ ਨਾ। ਉੱਥੇ ਤਾਂ ਐ ਬਣ ਕੇ ਆਉਂਦੀਆਂ ਨੇ ਸਾਰੇ ਵੀ ਕਿਸੇ ਦੀ ਕੀ ਰੀਸ ਕਰਨੀ ਆ, ਤੂੰ ਆਪਣੀ ਜ਼ਿੰਦਗੀ ਦੇਖ ਵੀ ਤੇਰੇ ਨਾਲ ਕੀ ਬੀਤਿਆ ਹੋਇਆ।
ਮੰਮੀ ਆਪਣੀ ਬੇਇੱਜ਼ਤੀ ਹੈ ਇਹ 'ਚ, ਇਹਨੂੰ ਕਿਸੇ ਨੇ ਕੁਛ ਨਹੀਂ ਕਹਿਣਾ, ਅਗਲਾ ਆਪਾਂ ਨੂੰ ਕਹੂਗਾ, ਮਾਂ ਤੈਨੂੰ ਕਹੂਗਾ, ਮੈਂ ਤਾਂ ਕਹੂਗਾ ਮਾਂ ਪਿਓ ਸਿਰ ਤੇ ਹੈ ਨਹੀਂ, ਚਾਚੀ ਨਹੀਂ ਕੁਛ ਸਿਖਾਉਂਦੀ ਹੈ, ਚਾਚੀ ਜਾਣ ਜਾਣ ਕਰਦੀ ਐ ਐਵੇਂ ਤੇ ਵੀ ਚਾਚੀ ਕਿਹੜਾ।
ਕੋਈ ਨਾ, ਮੇਰੀ ਗੱਲ ਸੁਣ, ਮੈਂ ਲਾਡੀ ਕਰਕੇ ਨਹੀਂ ਬੋਲੀ ਹੈਗੀ, ਤੇ ਗੁੱਤਨੀ ਨੂੰ ਗੇੜਾ ਨਾ ਮੈਂ ਦਿੰਨੀ ਆ ਸਮਾਰ ਕੇ, ਮੈਂ ਦਿੰਨੀ ਆ ਇਹਨੂੰ ਪਤਾ ਇਹਨੂੰ ਸਮਾਰ ਕੇ।
ਹਾਂ ਹਾਂ ਕਹ ਤੈਨੂੰ ਨਹੀਂ ਚੰਗੀ ਭਲੀ ਜਦੋਂ ਬੱਸ ਹਰ ਇੱਕ ਵਾਰੀ ਬੱਸ ਤੇ ਆਉਂਦੀ ਹੈ, ਚੰਗੀ ਭਲੀ ਬੱਸ ਤੇ ਆਉਂਦੀ ਆ, ਤੈਨੂੰ ਲੋੜ ਕੀ ਆ?
ਹਾਂ, ਅਕ ਬੱਸਾਂ ਦੀ ਹੜਤਾਲ ਹੈ, ਲੈ ਤੇ ਉਹ ਵੀ ਮੁੰਡਾ ਕਹਿੰਦਾ ਕਿ ਬੱਸਾਂ ਦੀ ਹੜਤਾਲ ਦੀ ਆਂਟੀ ਵੇ ਤੈਨੂੰ ਜ਼ਿਆਦੇ ਪਤਾ ਸੀ ਵੇ ਇਹ ਉੱਥੇ ਅੱਡੇ ਤੇ ਖੜੀ ਹੂ, ਮੈਂ ਲੈ ਕੇ ਜਾਵਾਂ ਚੜਾ ਕੇ।
ਹਮ। ਹਾਂ ਹਾਂ ਹਾਂ, ਜੇ ਵੀ ਭਈ ਜੇ ਤੁਸੀਂ ਗੱਲਬਾਤ ਕੀਤੀ ਹੋਗੀ, ਫੋਨ ਕੀਤਾ ਫੇਰ ਹੀ ਆਇਆ।
ਹਾਂ ਨਾ ਜੇ ਬੱਸਾਂ ਦੀ ਹੜਤਾਲ ਤੀ, ਤੜਕੇ ਦੱਸ ਕੇ ਜਾਂਦੀ, ਲਾਡੀ ਨੂੰ ਭੇਜ ਦਿੰਦੇ ਹੈ।
ਹਾਂ ਸੇ- ਅੱਛਾ ਨਾ ਸਵੇਰੇ ਬੱਸ ਮਿਲ ਗਈ, ਸ਼ਾਮ ਨੂੰ ਨਹੀਂ ਮਿਲੀ ਬੱਸ।
ਦੱਸ ਕੇ ਭਾਈ ਕਹਿ- ਦੱਸਿਆ ਕਿਸੇ ਨੂੰ? ਹਾਂ ਤੇ ਬੱਸ ਸਵੇਰੇ ਵੀ ਨਹੀਂ ਮਿਲੀ ਹੋਣੀ ਇਸ ਹਿਸਾਬ ਨਾਲ ਤਾਂ ਫਿਰ, ਜਦੋਂ ਹੜਤਾਲ ਹੀ ਤੀ ਪੁੱਤ।
ਹਾਂ
ਤੇ ਗਈ ਵੀ ਇਹ ਐਂ ਚੜ ਕੇ ਗਈ, ਐਸੇ ਮੁੰਡੇ ਨਾਲ ਗਈ ਹੋਊਗੀ। ਮੈਨੂੰ ਤਾਂ ਉਹ ਦੇਖ ਕੇ ਨਾ ਅਹ, ਚੰਗਾ ਨਹੀਂ ਲੱਗਿਆ ਹੈਗਾ। ਹਾਂ
ਮਾਂ ਚੰਗਾ ਕਿੱਥੋਂ ਲੱਗੂਗਾ ਤਾਂ ਜੇ ਮਾਂ ਆਪਣੇ ਹੱਥੋਂ ਨਿਕਲ ਗਈ ਜਿਹੜੀ ਗੱਲ ਆਪਾਂ ਸੋਚੀ ਐ ਤੇ ਫਿਰ ਉਹ ਤਾਂ ਹੋਣੀ ਨਹੀਂ। ਆਪਣੇ ਤਾਂ ਸਭ ਕੁਝ ਸੋਚਿਆ ਸੋਇਆ ਵਿੱਚ ਹੀ ਰਹਿ ਜਾਊਗਾ।
ਨਾ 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 ਨਾ
ਜੇ ਤਾਂ ਇਹਨੇ ਬਾਹਰ ਕਿਸੇ ਨਾਲ ਗੱਲਬਾਤ ਕਰਕੇ ਵਿਆਹ ਵੂ ਕਰ ਲਿਆ ਤਾਂ ਪਤਾ ਜਦ ਪੱਟੇ ਜਾਵਾਂਗੇ।
ਨਾ ਕਰਾ ਲਿਆ ਵਿਆਹ ਤਾਂ ਇਹਨੇ। ਤੇ ਨਾਲ ਮੇਰੀ ਗੱਲ ਸੁਣ, ਊਂ ਤਾਂ ਚਾਹੇ ਇਹਨੂੰ ਮੈਂ ਕਿੰਨਾ ਮਰਜ਼ੀ ਤੁੰਦੀ ਹੈਗੀ ਹੈ, ਪਰ ਲਾਡੀ ਤੋਂ ਇਹ ਡਰਦੀ ਆ, ਇਹੋ ਜੀ ਗਲਤੀ ਨਹੀਂ ਕਰਦੀ ਹੈਗੀ, ਲਾਡੀ ਤੋਂ ਝਿਪਦੀ ਆ ਇਹ।
ਹਮ, ਹਮ।
ਹਾਂ ਤੇ ਮੈਨੂੰ ਨਹੀਂ ਇਹ ਪਰ ਕੁਛ ਜਾਣਦੀ ਹੈਗੀ, ਮੈਂ ਤਾਂ ਕਿੰਨਾ ਮਰਜ਼ੀ ਬੋਲੀ ਜਾਵਾਂ ਆ ਬ- ਰੋ ਕੇ ਜੇ ਅੱਖਾਂ ਜਿਹੀਆਂ ਪੂੰਝ ਕੇ ਜੇ ਮੇਰੇ ਮੂਹਰੇ ਤਾਂ ਬਸ ਐਂ ਬਣ ਕੇ ਖੜ ਜਾਂਦੀ ਆ, ਪਰਾਂ ਤੁਰ ਜਾਂਦੀ ਹੈ।
ਮਾਂ ਕੋਈ ਪਤਾ ਨਹੀਂ ਹੁੰਦਾ। ਹਾਂ
ਹਾਂ
ਮਾਂ ਇਹ ਤਾਂ ਗੱਲ ਮਾੜੀ ਆ ਵੀ ਐਂ ਤਾਂ ਨੀ ਮੁੰਡਿਆਂ ਨਾਲ ਆਪਾਂ ਆਉਣ ਦਿੰਦੇ ਨੂੰ ਹੈ, ਕੱਲ ਨੂੰ ਕੋਈ ਗੱਲਬਾਤ ਹੋ-
ਆਉਣ ਕੀ ਦਿਨ ਮੈਂ ਤੈਨੂੰ ਦੱਸਿਆ ਵੀ ਪਤਾ ਲਾਡੀ ਕਰਕੇ ਚੁੱਪ ਕਰ ਗਈ ਪੁੱਤ, ਇਹਦੇ ਨਾਲ ਮੈਂ ਬਣਾਉਣੀ ਆ।
ਤੂੰ ਮਾੜਾ ਲਾਡੀ ਨੂੰ ਕਹਿ ਕਹਿ ਭਾਈ ਤੇਰਾ ਭਾਈ ਤੇਰਾ ਦੋਸਤ ਹੀ ਸੀ, ਪਰ ਅੱਜ ਕੱਲ ਕਿਸੇ ਤੇ ਯਕੀਨ ਨਹੀਂ ਕਰ ਸਕਦੇ। ਕੁੜੀ ਆਪਣੀ ਵਿਧਵਾ ਘਰੇ ਬੈਠੀ ਆ, ਲੋਕ ਤੈਨੂੰ ਗੱਲਾਂ ਕਰਨਗੇ। ਮਾੜਾ ਲਾਡੀ ਨੂੰ ਸਮਝਾ, ਲਾਡੀ ਨੀ ਕੁਛ ਕਹਿਣ ਦਿੰਦਾ।
ਕੋਈ ਨਾ, ਲਾਡੀ ਨਾਲ ਵੀ ਕਰੂੰਗੀ ਗੱਲ।
ਹੂੰ
ਉਹੀ ਗੱਲ ਕੱਲ ਨੂੰ ਭਾਈ ਕਹਿੰਦੇ ਹੁੰਦੇ ਨੇ, ਫਿਰ ਕਹਿੰਦੇ ਅੱਖਾਂ ਤੇ ਪੱਟੀਆਂ ਬੰਨੇਗਾ ਫਿਰ ਹੈ ਸੁਣ ਦੇ ਤੇ ਰੋਵੇਂਗਾ।
ਮਾਂ ਮੈਨੂੰ ਤਾਂ ਨਾ ਜਮੀ ਨਹੀਂ ਬੋਲਣ ਦਿੰਦਾ। ਮੈਨੂੰ ਕਹਿੰਦਾ ਤੂੰ ਮੈਨੂੰ ਜੇ ਮੈਂ ਕੁਛ ਕਹਿ ਦਿੰਦੀ ਨਾ, ਮੈਨੂੰ ਤਾਂ ਐਂ ਕਹਿੰਦਾ ਤੂੰ ਤਾਂ ਮੇਰੀ ਭੈਣ ਨੂੰ ਜਰਦੀ ਨਹੀਂ।
ਨਹੀਂ ਉਹ ਤਾਂ ਪਹਿਲੀ ਦਿਨ ਹੀ ਇਹਦੀ ਹਮਾਇਤ ਕਰਦਾਗਾ। ਨਹੀਂ ਇੰਨਾ ਟਾਈਮ ਮੈਂ ਇਹਨੂੰ ਕਿੱਥੇ ਬਹਾਉਣ ਆਈ ਸੀ, ਕਿਉਂ ਇਹਨੂੰ ਮੈਂ ਪੜਾਉਣ ਆਈ ਸੀ? ਆਪ ਪੜਦਾ ਸੀ, ਨਾਲ ਇਹਨੂੰ ਨਾਲ ਲੈ ਕੇ ਨਿੱਜਦਾ ਵੀ ਇਹਨੂੰ ਵੀ ਨਾਲ ਲਾ ਮੇਰੇ ਪੜਦਾ। ਨਹੀਂ ਮੈਂ ਕਿੱਥੋਂ ਪੜਾਉਂਦੀ ਸੀ, ਮੈਂ ਤਾਂ ਘਰ ਚ ਗੋਲਾ ਧੰਦੇ ਹੀ ਕਰਾਉਂਦੀ ਇਹ ਤਾਂ ਸਾਰੀ ਉਮਰ। ਹਾਂ ਉਸਨੇ ਲਾਡੀ ਨਹੀਂ ਤਾਂ ਪੜਾਈ ਹੈ ਨਾਲ ਇਹ।
ਤਨਖਾਹ ਤਾਂ ਫੜ ਲਾ ਜਾਉਣੀ ਸੀ। ਆ ਜਾ ਫੜ।
ਹੋਰ ਮੈਂ ਤਾਂ ਗੱਲਾਂ ਜੀ ਭੁੱਲ ਗਿਆ।
ਤੇ ਹੋਰ ਆ ਜਾ, ਤਨਖਾਹ ਤਾਂ ਫੜੀ, ਉਹ ਬਾਅਦ ਦੀ ਗੱਲਾਂ ਬਾਅਦ 'ਚ ਕਰਦੇ। ਗਿਣੀ ਜਾਂਦੀ ਮੰਮੀ ਪੈਸੇ ਨਹੀਂ।
ਨਾ ਗਿਣਦੀ ਕੀ ਆ ਇਹਨਾਂ ਨੂੰ, ਜਦੋਂ ਤੈਨੂੰ ਕਿਹਾ ਸੀ ਵੀ ਸਾਰੇ ਪੈਸੇ ਫੜਾਈ ਹੈ, ਗਿਣਦੀ ਕਾ ਤੂੰ ਹੈ?
ਚਾਚੀ, ਉਹ ਜਦੋਂ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਸੀ ਨਾ, ਮੈਂ ਉੱਥੇ ਗਿਣੇ ਨਹੀਂ ਸੀ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਘਰੇ ਜਾ ਕੇ ਗਿਣ ਲੂੰਗੀ।
ਲੈ ਅਗਲੇ ਨੇ ਤਾਂ ਜਦੋਂ ਤਨਖਾਹ ਦਿੱਤੀ ਹੈ ਨਾ ਤੈਨੂੰ ਪੂਰੀ ਦਿੱਤੇ ਹੋਣਗੇ। ਗਿਣਦੀ ਤਾਂ ਤੂੰ ਤਾਂ ਗਈ ਵੀ ਘੱਟ ਪਹਿਲਾਂ ਵਿੱਚੋਂ ਪੈਸੇ ਕੱਢ ਲਾਂ ਤੇ ਬਾਅਦ ਚ ਫਿਰ ਪੈਸੇ ਫੜਾ ਦੂੰਗੀ ਜਿੰਨੇ ਕ ਬਚੇ, ਵੀ ਲੈ ਚਾਚੀ ਆਹੀ ਤਨਖਾਹ ਸੀ ਮੇਰੀ ਤਾਂ।
ਨਹੀਂ ਨਹੀਂ ਚਾਚੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਕਿਉਂ ਵਿੱਚੋਂ ਰੱਖਣੇ ਆ ਪੈਸੇ?
ਹਾਂ
ਓਹੋ ਤੈਨੂੰ ਵੀ ਲੋੜ ਪੈਂਦੀ ਰਹਿੰਦੀ ਨਾ ਪੈਸਿਆਂ ਦੀ, ਬਾਹਰ ਅੰਦਰ ਜਾਣਾ ਹੁੰਦਾ ਜੋ ਤੂੰ ਹੈ।
ਹਾਂ
ਲੈ ਭਾਬੀ ਜੀ, ਮੈਨੂੰ ਲੋੜ ਹੋਊਗੀ ਮੈਂ ਤੁਹਾਡੇ ਤੋਂ ਮੰਗ ਲੂੰਗੀ।
ਅੱਛਾ ਫਿਰ ਗਿਣਨ ਦੀ ਤਾਂ ਲੋੜ ਹੀ ਨਹੀਂ ਸੀ।
ਹਾਂ ਉਹ ਇਹ ਫਿਰ ਆਏ ਆ ਨਾ ਪੁੱਤ, ਲੋੜ ਪੈਂਦੀ ਆ ਕਿ ਉਹੀ ਗੱਲ ਫਿਰ ਹੁਣ ਸਕੂਟਰੀ ਤੇ ਜਾਂ ਕਿਸੇ ਦੇ ਮੋਟਰਸਾਈਕਲ ਤੇ ਤੇਲ ਤੂਲ ਮੁੱਕ ਜੇ ਫਿਰ ਉਹ ਪਵਾਉਣਾ ਪੈ ਜਾਂਦਾ ਹੋਊ ਇਹਨੂੰ।
ਹਾਂ ਸੱਚ।
ਚਾਚੀ, ਇਹ ਕੀ ਗੱਲਾਂ ਕਰੀ ਜਾਂਦੀ ਆ ਤੂੰ?
ਕਰਾਂ ਨਾ ਮੈਂ ਨਾ ਮੇਰੀ ਗੱਲ ਸੁਣਨੀ ਨਾ, ਤੂੰ ਮੌ ਨਾਲ ਸਕੂਟਰੀ ਤੇ ਚੜੀ ਆਈ, ਮੈਂ ਤਾਂ ਲਾਡੀ ਕਰਕੇ ਨਹੀਂ ਬੋਲੀ ਤੀ, ਨਹੀਂ ਤੇਰੀ ਗੁੱਤਨੀ ਨੂੰ ਗੇੜਾ ਉੱਥੇ ਮੈਂ ਗੇਟ 'ਚ ਹੀ ਦਿੰਦੀ।
ਚਾਚੀ, ਅੱਜ ਬੱਸ ਨਹੀਂ ਆਈ ਸੀ, ਜੇ ਮੈਂ ਘਰੇ ਕਦ ਤੇ ਆਉਂਦੀ?
ਅੱਛਾ ਇੱਕ ਮਿੰਟ, ਆਉਂਦੀ ਲੱਗੀ ਨੂੰ ਤਾਂ ਬੱਸ ਤੈਨੂੰ ਆਈ ਨਹੀਂ ਤੇ ਜਾਣ ਵੇਲੇ ਨੂੰ ਬੱਸ ਕਿਵੇਂ ਆਈ ਫਿਰ?
ਅੱਛਾ ਹਾਂ ਕਿਉਂ ਦੇਖ ਨਾ ਜਦੋਂ ਤੈਨੂੰ ਪਤਾ ਸੀ ਵੀ ਅੱਜ ਹੜਤਾਲ ਹੈਗੀ, ਬੱਸਾਂ ਜਾਂਦੀਆਂ ਨਹੀਂ ਹੈਗੀਆਂ, ਤਾਂ ਤੜਕੇ ਤੂੰ ਮੈਨੂੰ ਸੁਨੇਹੀ ਕਹਿੰਦੀ ਲਾਡੀ ਤੈਨੂੰ ਛੱਡ ਕੇ ਵੀ ਆਉਂਦਾ ਤੇ ਲੈ ਕੇ ਵੀ ਆਉਂਦਾ।
ਹਾਂ,
ਚਾਚੀ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਬੱਸਾਂ ਦੀ ਹੜਤਾਲ ਅੱਜ।
ਪਤ- ਪਤਾ ਤਾਂ ਸਾਰਾ ਹੀ ਸੀ ਮੰਮੀ, ਬਸ ਤੈਨੂੰ ਹੁਣ ਕੀ ਬੋਲਾਂ ਮੈਂ, ਬਸ ਤੂੰ ਬੈਠੀ ਆ ਕੋਲ।
ਫਿਰ ਗਈ ਕਾਹਦੇ ਤੇ? ਹਾਂ,
ਭਾਬੀ, ਤੂੰ ਵੀ ਇਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ।
ਇਹੋ ਜਿਹੇ ਕੀ ਗੱਲਾਂ ਕਰੀ ਜਾਨੀ ਆ? ਸਹੀ ਤਾਂ ਕਿਹਾ ਮੈਂ, ਗਲਤ ਕੀ ਕਿਹਾ?
ਨਹੀਂ ਤੂੰ ਗੱਲਾਂ ਕਰਾਉਣੀ ਆ ਤਾਂ ਕਰਦੀ ਐ।
ਗੱਲਾਂ ਤਾਂ ਹਜੇ ਅਸੀਂ ਤਾਂ ਕੁਛ ਨਹੀਂ ਕਰਦੇ, ਗੱਲਾਂ ਤਾਂ ਲੋਕ ਕਰਨਗੇ, ਕਹਿਣਗੇ ਬੰਦਾ ਹੈ ਨਹੀਂ ਸਿਰ ਤੇ ਤੇ ਐਂ ਤੁਰੀ ਫਿਰਦੀ ਆ ਮੁੰਡਿਆਂ ਨਾਲ, ਵੀ ਆਹੀ ਕੁਛ ਭਾਲਦੀ ਸੀਗੀ ਹੈ।
ਹਾਂ,
ਕੀ ਹੋ ਗਿਆ?
ਮੈਂ ਕਿਹੜਾ ਗਲਤ ਤੁਰੀ ਫਿਰਦੀ ਆ, ਤੇ ਕੰਮ ਕਰਨ ਨੂੰ ਜਾਂਦੀ ਆ।
ਹੁਣ ਸਾਨੂੰ ਕੀ ਪਤਾ ਹੁਣ ਵੀ ਗਲਤ ਤੁਰੀ ਫਿਰਦੀ ਆ, ਕੰਮ ਕਰ ਜਾਂਦੇ ਆ, ਸਾਨੂੰ ਤਾਂ ਅਸੀਂ ਤਾਂ ਘਰੇ ਹੁੰਨੀਆਂ, ਬਾਹਰ ਤਾਂ
ਆ ਜਾ,
ਕੀ ਹੋ ਗਿਆ?
ਕੁਛ ਮਰਜ਼ੀ
ਬਹਿ ਜਾ।
ਕਿਉਂ ਬੋਲੀ ਜਾਂਦੀ ਹੋ?
ਕਰੀ ਜਾਵੇਂ।
ਹੈ, ਕੀ ਹੋ ਗਿਆ?
ਲੈ ਹੋਣਾ ਕੀ ਆ ਪੁੱਤ, ਤੈਨੂੰ ਨਹੀਂ ਪਤਾ ਕੀ ਹੋਇਆਗਾ?
ਹੈਂ?
ਸਕੂਟਰੀ ਤੇ ਚੜ ਕੇ ਨਹੀਂ ਆਈ ਹੈਗੀ ਇਹ। ਮੈਂ ਤਾਂ ਤੇਰੇ ਕਰਕੇ ਬੋਲੀ ਸੀ, ਤੇਰਾ ਦੋਸਤ ਖੜਾਗਾ, ਮੈਂ ਖਾਏ ਕਹੂਗਾ ਲਾਡੀ ਮੇਰੀ ਬੇਇੱਜ਼ਤੀ ਕਰਦੀ ਹੈ ਮੇਰੀ ਮਾਂ।
ਉਹ ਮਾਂ ਹੋਈ ਆ ਮੇਰੀ ਉਹਦੇ ਨਾਲ ਫੋਨ ਤੇ ਗੱਲ ਹੈ।
ਹਾਂ,
ਉਹ ਤਾਂ ਰਾਹ 'ਚ ਆਈ ਜਾਂਦਾ ਸੀਗਾ, ਉਹਨੇ ਦੇਖ ਲਿਆ ਵੀ ਲਾਡੀ ਦੀ ਭੈਣ ਤੁਰੀ ਆਉਂਦੀ ਆ, ਉਹਨੇ ਬਿਠਾ ਲਿਆ। ਫਿਰ ਦੱਸ ਕੀ ਹੋ ਗਿਆ?
ਤੇ ਲੋਕ ਕੀ ਗੱਲਾਂ ਕਰਨਗੇ ਆਪਣੇ ਬਾਰੇ ਹੈ?
ਤੁਰ ਕੇ ਵੀ ਤਾਂ ਆਉਂਦੀ। ਓਏ ਹਰੇਕ ਕੋਈ ਹੁਣ ਗਲਤ ਤਾਂ ਨਹੀਂ ਸੋਚਦਾ ਫਿਰਦਾ। ਤੁਹਾਡੇ ਦਿਮਾਗ ਨੂੰ ਹੋਇਆ ਕੀ ਹੈਗਾ?
ਲੈ ਗਲਤ ਸੋਚੇ ਪੁੱਤ,
ਹਰੇਕ ਨਹੀਂ ਗਲਤ ਸੋਚਦਾ, ਪਰ ਇਹਦੇ ਬਾਰੇ ਸੋਚੂ, ਇਹਦਾ ਬੰਦਾ ਨਹੀਂ ਹੈਗਾ ਸਿਰ ਤੇ। ਆ ਅੱਜ ਕਿੰਨੇ ਮਹੀਨੇ ਹੋਏ, ਚਾਰ ਪੰਜ ਮਹੀਨੇ ਹੋਏ ਹਜੇ ਬੰਦਾ ਮਰੇ ਨੂੰ।
ਉਹ ਕੁਛ ਨਹੀਂ ਹੁੰਦਾ। ਫਿਰ ਮੈਂ ਤੁਹਾਨੂੰ ਕਿਹਾ ਸੀ ਨਾ ਜਾਣ ਦਿਓ ਕੰਮ ਤੇ, ਤੁਸੀਂ ਕਿਹਾ ਨਹੀਂ ਕੰਮ ਤੇ ਤਾਂ ਜਾਣਾ ਹੀ ਜਾਣਾ। ਫਿਰ ਕੀ ਹੋ ਗਿਆ?
ਲੈ ਜ- ਨਾ ਜਾਣ ਦਿਓ ਪੁੱਤ, ਹੁਣ ਘਰੇ ਬਹਾ ਕੇ ਕੀ ਵੀ ਕੀ ਕਰਵਾਉਣਾਗਾ ਹੈ?
ਹਾਂ ਹਾਂ,
ਫਿਰ ਨੌਕਰੀ ਸਰਕਾਰੀ ਵਗ ਜਾਂਦੀ।
ਹਾਂ, ਉਹੀ ਗੱਲ, ਸਰਕਾਰੀ ਨੌਕਰੀ ਆ ਪੁੱਤ, ਕੰਮ ਤਾਂ ਚਲੋ ਕਰਨਾ ਹੀ ਆ, ਪਰ ਆਹ ਮਾੜਾ ਮੋਟਾ ਦੇਖਣਾ ਵੀ ਚਾਹੀਦਾ ਵੀ ਰਸਤੇ ਦੇ ਵਿੱਚ ਮੈਨੂੰ ਸੌ ਭੈਣ ਭਾਈ ਦੇਖਦਾ ਹੋਊਗਾ ਹੈ।
ਉਹ ਫਿਰ ਮਾਂ ਹੜਤਾਲ ਸੀਗੀ ਅੱਜ, ਤੁਸੀਂ ਕਿਉਂ ਐਵੇਂ ਬੋਲੀ ਜਾਂਦੇ ਹੋ? ਕੀ ਹੋ ਗਿਆ?
ਜੇ ਹੜਤਾਲ ਦੀ ਪੁੱਤ ਤੈਨੂੰ ਦੱਸਦੀ।
ਤੂੰ ਦੱਸ ਕੀ ਹੋ ਗਿਆ ਆਪਣਾ, ਮੈਨੂੰ ਦੱਸ, ਰੋਈ ਕਾਹਤੋਂ ਜਾਨੀ ਹੈ?
ਵੀਰੇ, ਕੁਛ ਨਹੀਂ, ਚਾਚੀ ਐਂ ਕਹਿੰਦੀ ਆ, ਕਹਿੰਦੀ ਲੋਕਾਂ ਨਾਲ ਤੁਰੀ ਫਿਰਦੀ ਆ।
ਹਾਂ, ਸਾਨੂੰ ਲੜਵਾ ਦੇ ਘਰੇ ਬਿਨਾਂ ਗੱਲ ਤੋਂ, ਸਾਡੇ ਚ ਕਲੇਸ਼ ਪਵਾ ਦੇ,
ਲਾ ਲਾ, ਆਹੋ
ਕਿਉਂ
ਅਸੀਂ ਤਾਂ ਮੱਤ ਦੇਈ ਜਾਂਦੀਆਂ ਇਹਨੂੰ।
ਇਹ ਜੀ ਮੱਤ ਨਾ ਤੁਸੀਂ ਰਹਿਣ ਹੀ ਦਿਆ ਕਰੋ ਦੇਣ ਨੂੰ ਹੈ, ਐਵੇਂ ਪੁੱਠੀਆਂ ਗੱਲਾਂ ਤੁਹਾਡੇ ਕੋਲੇ ਸਾਰਾ ਦਿਨ।
ਪੁੱਤ ਮੇਰੀ ਗੱਲ ਸੁਣ, ਮੰਨੀ ਦੀ ਹੁੰਦੀ ਆ। ਜੇ ਮੈਂ ਕੋਈ ਗੱਲ ਕਹਿਣੀ ਆ ਤਾਂ ਤੇਰੇ ਭਲੇ ਵਾਸਤੇ ਕਹਿਣੀ ਆ, ਕੱਲ ਤੋਂ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਣੀਆਂ ਤੇਰੇ ਤੋਂ।
ਕੋਈ ਗੱਲ ਨਹੀਂ, ਜੇ ਗੱਲਾਂ ਸੁਣੂਗਾ ਨਾ ਮੈਂ ਹੀ ਸੁਣੂਗਾ ਨਾ, ਤੁਹਾਨੂੰ ਤਾਂ ਨਹੀਂ ਕੋਈ ਫਿਕਰ, ਤੁਸੀਂ ਆਪਦਾ ਕੰਮ ਕਰੋ।
ਆਹੋ, ਜੇ ਮੈਂ ਹੀ ਸੁਣੂਗਾ, ਮੈਂ ਤਾਂ ਘਰ ਚੋਂ ਬਾਹਰ ਆਂਗੀ ਤੇ ਤੀਵੀਆਂ ਨੇ ਮੈਨੂੰ ਨਿਕਲਣ ਨਹੀਂ ਦੇਣਾ ਕਿਸੇ ਪਾਸੇ।
ਚਾਚੀ,
ਆਹ ਪੈਸੇ
ਹਾਂ,
ਅਬੇ ਪ-
ਹੈ
ਇਹ ਤਾਂ ਇਹ ਤਾਂ ਇਹਦੀ ਤਨਖਾਹ ਹੈ ਪੁੱਤ।
ਤੇ ਇਹਦੀ ਤਨਖਾਹ ਤਾਂ ਫਿਰ ਇਹਦੇ ਕੋਲੇ ਰਹਿਣ ਦਿਓ, ਇਹ ਵੀ ਚਾਰ ਪੈਸੇ ਤੁਸੀਂ ਇਹ ਤੋਂ ਫੜ ਲੈਣੇ ਆ, ਇਹ ਕੀ ਕਰੂਗੀ ਸਾਰਾ ਦਿਨ?
ਲੈ
ਇਹਨੇ ਕਰਨਾ ਕੀ ਹੈ? ਰੋਟੀਆਂ ਨੂੰ ਇੱਥੋਂ ਮਿਲ ਜਾਂਦੀਆਂ, ਕੱਪੜੇ ਦਾ ਇੱਥੋਂ ਮਿਲ ਜਾਂਦਾ, ਕਰਨਾ ਕੀ ਇਹਨੇ ਪੈਸਿਆਂ ਦਾ?
ਸਾਰਾ ਕੁਝ ਤਾਂ ਮਿਲਦਾ ਇਹਨੂੰ ਨਾ ਤਨਖਾਹ। ਇਹ ਹੁਣ ਆਪਣੇ ਘਰੇ ਮੈਨੂੰ ਆ ਕੇ ਨਹੀਂ ਫੜਾਊ ਤੇ ਹੋਰ ਕਿਹਨੂੰ ਫੜਾਊਗੀ? ਅੱਛਾ, ਹੁਣ ਇਹ ਬੈਂਕ 'ਚ ਧਰਿਆ ਕਰੂ ਆਪਦੀ ਤਨਖਾਹ।
ਹੁਣ ਮੇਰੀ ਗੱਲ ਸੁਣ, ਠੀਕ ਹੈ? ਆਪਣੇ ਘਰੇ ਜਿਹੜੀ ਕੰਮ ਵਾਲੀ ਕੰਮ ਕਰਦੀ ਹੈ, ਉਹ ਸਾਰਾ ਦਿਨ ਇੱਥੇ ਕੰਮ ਕਰਦੀ ਹੈ। ਪੈਸੇ ਆਪਾਂ ਜਾ ਕੇ ਫੜਾ ਦਈਏ ਕਿਸੇ ਉਹਦੀ ਮਾਂ ਨੂੰ ਜਾ ਕੇ, ਹੈ ਉਹਦੀ ਮਾਂ ਆਪਦੇ ਆਪਦੇ ਹਿਸਾਬ ਨਾਲ ਪੈਸੇ ਲਾ ਦੇ, ਇੱਕ ਤੇ ਗੱਲ ਸੋਭਦੀ ਹੈ? ਹੈ ਹੁਣ ਸਾਰਾ ਦਿਨ ਹੜਦਾ ਉੱਥੇ ਇਹ ਤੋੜਦੀ ਹੈ ਕਿ ਪੈਸੇ ਤੁਸੀਂ ਫੜ ਲਏ ਮਿੰਟਾਂ 'ਚ।
ਤੇ ਫਿਰ ਇਹ ਤੇ ਜਵਾਕੜੀ ਹੈ ਫਿਰ ਆਪਣੀ, ਫਿਰ ਕੀ ਹੋ ਗਿਆ?
ਵੀਰੇ, ਇਹ ਤਾਂ ਮੈਂ ਆਪੇ ਫੜਾਈ ਸੀ ਚਾਚੀ ਨੂੰ, ਕੋਈ ਗੱਲ ਨਹੀਂ।
ਹਾਂ,
ਓਏ ਫੜ ਪੈਸੇ ਆਪਦੇ ਕੋਲੇ ਰੱਖ, ਠੀਕ ਹੈ?
ਨਹੀਂ
ਸੌ ਲੋੜ ਪੈ।
ਲੈ ਲੈ ਕਿਆ ਫੜ, ਮੇਰੀ ਗੱਲ ਸੁਣ ਪੁੱਤ, ਘਰ 'ਚ ਸੌ ਲੋੜ ਹੈਗੀ।
ਮਾਂ ਮੇਰੀ ਗੱਲ ਮੇਰੀ ਗੱਲ ਸੁਣ ਲੈ, ਠੀਕ ਹੈ? ਕੋਈ ਗੱਲ ਨੀ, ਜੇ ਲੋੜ ਆ ਤਾਂ ਮੇਰੇ ਤੋਂ ਫੜ ਲਈ ਪੈਸੇ, ਉਹਦੇ ਰੁਪਈਏ ਨਹੀਂ ਫੜਨੇ, ਆਪਦੇ ਕੋਲੇ ਰੱਖ, ਠੀਕ ਹੈ? ਕੋਈ ਲੀੜਾ ਕੱਪੜਾ ਬਣਾਈ, ਕੋਈ ਚੁੱਪ ਕਰ ਜਾ।
ਵੀਰੇ,
ਜੇ ਪੈਸੇ ਇਹਨਾਂ ਨੂੰ ਦਿੱਤੇ ਨਾ ਫਿਰ ਹਿਸਾਬ ਲਾ ਲਈ ਤੂੰ। ਜਾ ਜਾ ਕੇ ਅੰਦਰ ਬਹਿ ਜਾ, ਚੱਲ ਜਾ।
ਲੈ ਦੇਖ ਲੈ ਹੁਣ
ਜਾ ਵਗ ਜਾ, ਵਗ ਜਾ, ਕੋਈ ਨਹੀਂ,
ਵਗ ਜਾ, ਵਗ ਜਾ।
ਹੋ ਗਈ ਖੁਸ਼?
ਹਾਂ,
ਜਾ ਵਗ ਜਾ।
ਪੈ ਗਈ ਕਾਲਜੇ 'ਚ ਠੰਡ ਤੇਰੇ ਹੁਣ?
ਤਾਂ ਹੀ ਤਾਂ ਗਿਣਦੀ ਸੀ ਮਾਂ ਪੈਸੇ ਹਾਂ, ਜਾਣ ਜਾਣ ਕੇ ਲੜਵਾਇਆ ਆਪਾਂ ਨੂੰ, ਇਹਨੂੰ ਪਤਾ ਸੀਗਾ ਵੀਰਾ ਆਪ ਘਰੇ
ਹਾਂ
ਕਿਉਂ ਤੁਸੀਂ ਕਿਉਂ, ਮੇਰੀ ਗੱਲ ਸੁਣ ਲਓ, ਠੀਕ ਹੈ?
ਬੈਠਾ।
ਪੈਸੇ ਦੀ ਕਮੀ ਹੈ? ਸਾਰਾ ਕੁਝ ਤਾਂ ਹੈਗਾ ਆਪਣੇ ਕੋਲੇ ਹੈ।
ਤੁਸੀਂ ਨਾ ਧੀਜੋ, ਨਾ ਧੀਜੋ ਇਹ ਤੇ ਨਾ ਧੀਜੋ, ਇਹ ਨਹੀਂ ਬਣਦੀ
ਨਾ ਧੀ ਨਾਲੇ
ਇਹ ਤਾਂ ਕਮਲ ਹੈ, ਤੂੰ ਤਾਂ ਕਮਲ ਹੈ ਪੁੱਤ।
ਆਪਣੀ। ਹਾਂ
ਜੇ ਕਿਸੇ ਚੀਜ਼ ਦੀ ਲੋੜ ਆ ਨਾ, ਲਿਸਟ ਬਣਾ ਕੇ ਦੇ ਦਿਓ, ਤੁਹਾਨੂੰ ਸਮਾਨ ਘਰੇ ਲਿਆ ਦੂੰਗਾ, ਪਰ ਆਹ ਕੁਛ ਨਾ ਕਰੋ ਉਹਦੇ ਨਾਲ।
ਹਾਂ, ਆ ਲਿਸਟ ਬਣਾ ਕੇ ਦੇ ਦੋ ਨਾ ਇਹ- ਇਹਦੇ ਪੈਸੇ ਵੀ। ਮੇਰੀ ਗੱਲ ਸੁਣ, ਜਦੋਂ ਬੈਂਕ 'ਚ ਹੋ ਗਏ ਇਕੱਠੇ, ਸਾਰਾ ਕੁਛ ਇਹਦੇ ਹੱਥ ਹੱਥ ਥੱਲੇ ਆ ਗਿਆ, ਤੇਰੀ ਸਿਰ 'ਚ ਗਲੀਆਂ ਕਰੂੰਗਾ ਮੇਰੇ ਤਾਂ
ਨਹੀਂ, ਸਿਰ ਤੇ
ਹਾਂ, ਪਤਾ ਲੱਗੂਗਾ ਇਹਨੂੰ,
ਪਹਿਲੀ ਦੁਖੀ ਕਰਦੀ
ਤਾਂ ਉਹਦੇ
ਫੇਰ ਪਤਾ ਲੱਗੂਗਾ।
ਹੈਗੀ।
ਬੰਦਾ ਨਹੀਂ ਕੋਈ ਹੈ ਨਹੀਂ, ਸ਼ੌਂਕ ਉਹਦੇ ਕਿਹਨੇ ਪੂਰੇ ਕਰਨੇ?
ਹਾਂ
ਉਹਦੇ ਭਰਾ ਨਹੀਂ ਪੂਰੇ ਕਰਨੇ ਹੈਗੇ।
ਸ਼ੌਂਕ ਨੂੰ ਜਦੋਂ ਰਹਿ ਬੰਦਾ ਹੀ ਮਰ ਜੇ, ਸ਼ੌਂਕ ਤਾਂ ਨਾਲ ਹੀ ਮਰ ਜਾਂਦੇ ਬੁੜੀ ਦੇ।
ਹਾਂ, ਲਹੋ ਅੱਜ ਸੌਂਕ ਪੂਰੇ ਕਰੂ ਨੀ ਆ ਲਾਡੀ ਕੋਣੀ ਵੀ ਮੈਂ ਤਾਂ ਹੈਰਾਨ ਹੈਗੀ ਭਾਈ ਵੀ ਪਾਇਣ ਭਾਈ ਦਾ ਉਹੀ ਗੱਲ ਹੁੰਦਾਗਾ ਪਿਆਰ ਮੋਹ ਪਿਆਰ ਨਹੀਂ ਇੰਨਾ ਵੀ ਨਹੀਂ ਹੁੰਦਾ।
ਮਾਂ ਮਾਂ ਐ ਤਾਂ ਆਪਣੇ ਤੇ ਤਿੰਗੜੂਗਾ ਜਦੋਂ ਇਹ ਘਰੇ ਨਹੀਂ ਹੁੰਦਾ, ਆਪਾਂ ਨੂੰ ਉਹਦੇ ਇਹਦੇ ਦਿਮਾਗ 'ਚ ਗੱਲ ਪਾਉਣੀ ਪਊ। ਜੇ ਲਾਡੀ ਕੋਲ ਕੋਈ ਗੱਲ ਕੀਤੀ, ਸਾਡੇ ਤੋਂ ਬੁਰਾ ਕੋਈ ਨਹੀਂ। ਹੁਣ ਵੀ ਇਹ ਤੋਂ ਲੁਕੋ ਕੇ ਪੈਸੇ ਫੜ ਲਈ।
ਨਹੀਂ ਫੜ ਦੂੰਗੀ ਪੈਸੇ, ਉਹਦੇ ਕੋਲੇ ਕਿੱਥੋਂ ਛੱਡੂ, ਉਹਨੂੰ ਕੀ ਪਤਾ ਬਾਹਰ ਹੀ ਖਵਾਊਗੀ।
ਇਹ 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 ਤਾਂ ਬਾਹਰ ਹੀ ਖਵਾਉਣੇ ਆ ਇਹਨੇ ਤਾਂ।
ਆਹ ਦੇਖੋ ਆਇਆ ਤਾਂ ਪਤੀ
ਹੌਲੀ ਬੋਲ ਲਾ, ਹੌਲੀ ਬੋਲ ਲਾ ਮੇਰੀ ਮਾਂ, ਹੌਲੀ ਬੋਲ ਲਾ, ਕਿਉਂ ਲੜਵਾਉਣਾ ਹੈ?
ਲਾਗੀ ਦੇਖ ਲੈ, ਸਾਰਾ ਕੁਝ ਕਰਾ ਕੇ ਬਹਿ ਗਈ ਕਾਲਜੇ ਠੰਡ, ਆਪਣੇ ਘਰੇ ਪਵਾ ਤਾਂ ਕਲੇਸ਼ ਆ।
ਹਾਂ ਹਾਂ ਹਾਂ, ਲਾਡੀ ਨੂੰ ਮਗਰ ਲਾ ਕੇ ਰੱਖਦੀ ਆ ਇਹ, ਇਹਨੂੰ ਪਤਾ ਵੀ ਵੀਰਾ ਘਰੇ ਜਾਣ ਜਾਣ ਉਹ ਕੀਤਾ ਇਹਨੇ।
ਹਾਂ,
ਨਹੀਂ ਚੁੱਪ ਕਰਕੇ ਤਨਖਾਹ ਫੜਾ ਦਿੰਦੀ।
ਜਾਣ ਕੇ ਫੜਾਂ ਦੀ ਚੁੱਪ ਕਰਕੇ।
ਜੇ ਆਪਾਂ ਕਹਿ ਵੀ ਦਿੱਤਾ ਸੀਗਾ, ਫਿਰ ਕਿਉਂ ਬੋਲੀ ਅੱਗੋਂ? ਜਾਣ ਕੇ ਡੁਸਕ ਡੁਸਕ ਕਰਨ ਲੱਗ ਜਾਂਦੀ ਹੈ, ਚਾਰ ਜੀ ਹੰਝੂ ਬਹਾ ਦਿੰਦੀ ਆ।
ਇਹਨੂੰ ਪਤਾ ਤੇ ਵੀ ਘਰੇ ਆ, ਵੀ ਘਰੇ ਅੱਜ ਉਹ ਮੈਂ ਘਰੇ
ਹਾਂ ਮਾਂ, ਬਸ ਜਦੋਂ ਲਾਡੀ ਬਾਹਰ ਵਗ ਗਿਆ, ਇਹ ਤਾਂ ਤਨਖਾਹ ਫੜ ਲਈ ਬਸ।
ਕੋਈ ਨਾ ਫੜੂੰਗੀ ਤੂੰ ਤਨਖਾਹ, ਇਹ ਤਾਂ ਮੈਂ ਦੁਨੀਆ ਕਾਲ ਚ ਉੱਠਾ ਕਿੱਥੇ ਹੈਰਾਨ ਕਰਿਆ ਇਹਨੇ ਮੈਨੂੰ।
ਹਾਂ।